ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਨਿਮਾਣਾ ਜਿਹਾ ਪੱਤਰਕਾਰ ਕਾਬਲ ਸਿੰਘ ਰਾਠੌਰ। ਬਾਈ ਤਰੀਕ ਹੈ ਅਤੇ ਦਿਨ ਦੇ ਸਾਢੇ ਦਸ ਵੱਜ ਚੁੱਕੇ ਹੈ। ਇੱਥੇ ਕੱਲ ਦਾ ਧਰਨਾ ਲੱਗਿਆ ਜੀ ਕਿਸਾਨ ਵੀਰਾਂ ਵੱਲੋਂ, ਸਿੱਖ ਜਥੇਬੰਦੀਆਂ ਵੱਲੋਂ ਅਤੇ ਹੋਰ ਇਹ ਇਲਾਕੇ ਦੀਆਂ ਸੰਗਤਾਂ ਜਿਨ੍ਹਾਂ ਦੀਆਂ ਜ਼ਮੀਨਾਂ ਰੁੜ ਗਈਆਂ ਨੇ ਦਰਿਆ ਦੇ ਵਹਿਣਾਂ ਦੇ ਵਿੱਚ, ਧਾਹਾਂ ਮਾਰ-ਮਾਰ ਕੇ ਰੋਂਦਿਆਂ ਦੀ ਤੁਸੀਂ ਵੀਡੀਓ ਦੇਖੀ ਹੋਣਗੀਆਂ। ਸੋ ਆਓ, ਇਹ ਧਰਨਾਕਾਰੀ ਜਿਹੜੇ ਬੈਠੇ ਨੇ, ਅੱਜ ਆਪਾਂ ਇਹਨਾਂ ਨੂੰ ਪੁੱਛਾਂਗੇ, ਜਿਹੜਾ ਧਰਨਾ ਤੁਸੀਂ ਲਾ ਰਹੇ ਹੋ, ਤੁਹਾਡੇ ਧਰਨੇ ਤੋਂ ਪ੍ਰਭਾਵਿਤ ਹੋ ਕੇ ਕੋਈ ਤੁਹਾਡੀ ਮਦਦ ਵਾਸਤੇ ਕੋਈ ਪ੍ਰਸ਼ਾਸਨ ਵੱਲੋਂ ਕੋਈ ਉਪਰਾਲਾ ਕੀਤਾ ਗਿਆ ਕਿ ਨਹੀਂ। ਸੋ ਸਾਡੇ ਨਾਲ ਬੈਠੇ ਨੇ ਖਵਿੰਦਰ ਸਿੰਘ ਜੀ ਗਿੱਲ ਸਾਹਿਬਾਨ ਗੌਸਗੜ੍ਹ ਤੋਂ। ਜਿਸ ਦਿਨ ਤੋਂ ਇੱਥੇ ਹੜ੍ਹਾਂ ਦੇ ਹਾਲਾਤ ਬਣੇ ਨੇ, ਉਸੇ ਦਿਨ ਤੋਂ ਤੁਹਾਨੂੰ ਇੱਥੇ ਨਜ਼ਰ ਵੀ ਆਉਂਦੇ ਰਹੇ ਅਤੇ ਕੂਕ ਕੂਕ ਕੇ ਸਰਕਾਰ ਕੋਲੋਂ, ਪ੍ਰਸ਼ਾਸਨ ਕੋਲੋਂ ਆਪਣੀਆਂ ਰੁੜ ਰਹੀਆਂ ਜ਼ਮੀਨਾਂ ਦੇ ਬਾਰੇ ਆਪਣੇ ਆਵਾਜ਼ ਪਹੁੰਚਾਉਣ ਦੀ ਖਾਤਰ ਸਾਡੇ ਨਾਲ ਜੁੜੇ ਹੋਏ ਨੇ। ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਬਾਈ ਜੀ, ਤੁਸੀਂ ਹੁਣ ਇਸ ਸਮੇਂ ਜਿਹੜਾ ਤੁਸੀਂ ਧਰਨਾ ਲਾਇਆ, ਇਹ ਕਿੰਨੇ ਦਿਨ ਹੋ ਗਏ ਧਰਨਾ ਲਾਉਣ ਤੋਂ?
ਵਾਹਿਗੁਰੂ ਜੀ ਫਤਿਹ।
ਕਿਉਂਕਿ ਪਹਿਲਾਂ ਤਾਂ ਆਪਾਂ ਉਪਰਾਲੇ ਕਰਦੇ ਰਹੇ ਹਾਂ, ਲੰਗਰ ਲਾਉਂਦੇ ਰਹੇ ਹਾਂ, ਜਾਲ ਬੰਨ੍ਹ ਬੰਨ੍ਹ ਕੇ ਆਪਾਂ ਬੰਨ੍ਹ ਨੂੰ ਰੋਕਣ ਦੀ ਵੀ ਕੋਸ਼ਿਸ਼ ਕਰਦੇ ਰਹੇ ਹਾਂ, ਪਰ ਉਸ ਤੋਂ ਬਾਅਦ ਹੁਣ ਕਿਹੋ ਜਿਹੇ ਹਾਲਾਤ ਆ ਅਤੇ ਤੁਸੀਂ ਧਰਨਾ ਲਾਉਣ ਵਾਸਤੇ ਕਿਉਂ ਮਜਬੂਰ ਹੋਏ ਜੀ?
ਪਹਿਲਾਂ ਤੁਹਾਡੇ Desh Duniya ਚੈਨਲ ਦਾ ਔਰ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੁਸੀਂ ਜਦੋਂ ਵੀ ਇਹ ਹੜ੍ਹਾਂ ਦੀ ਪ੍ਰੋਬਲਮ ਆਈ ਆ ਪਿਛਲੇ ਮਹੀਨੇ ਦੀ, ਉਸੇ ਦਿਨ ਤੋਂ ਤੁਸੀਂ ਪਹਿਲੇ ਦਿਨ ਤੋਂ ਹੀ ਵਧੀਆ ਕਵਰੇਜ ਕਰਕੇ ਸੰਗਤਾਂ ਨੂੰ ਇਸ ਦੇ ਹਾਲਾਤਾਂ ਤੋਂ ਜਾਣੂ ਕਰਾਉਂਦੇ ਰਹੇ ਹੋ।
ਜੀ।
ਜਦੋਂ ਪਹਿਲਾਂ ਆਪਾਂ ਜਾਣਦੇ ਆ ਵੀ ਪ੍ਰੋਬਲਮ ਆਪਣੇ ਨੂੰ ਆਈ ਕੀ ਸੀ, ਸਾਰੇ ਹੜ੍ਹਾਂ ਦੇ ਪੂਰੇ ਪੰਜਾਬ ਦੇ ਵਿੱਚ ਘਰਾਂ ਦੇ ਵਿੱਚ ਲੋਕਾਂ ਦੇ ਪਿੰਡਾਂ ਦੇ ਵਿੱਚ ਪਾਣੀ ਜਾ ਵੜਿਆ, ਪਰ ਜਿਹੜੀ ਇੱਥੇ ਸਤਲੁਜ ਸਸਰਾਲੀ ਕਲੋਨੀ ਬੰਨ੍ਹ ਦੀ ਪ੍ਰੋਬਲਮ ਸੀ, ਇਹ ਸੀਗੀ ਜ਼ਮੀਨ ਤੋਂ ਥੱਲੇ ਢਾਹ ਲਾ ਰਿਹਾ ਸੀਗਾ ਪਾਣੀ, ਤੇ ਅੱਜ ਵੀ ਉਹ ਪ੍ਰੋਬਲਮ ਉਸੇ ਤਰ੍ਹਾਂ ਹੀ ਆ।
ਜੀ।
ਪਹਿਲਾਂ ਤਿੰਨ ਚਾਰ ਕਿੱਲੇ ਜਿਹੜੀ ਲੰਬਾਈ ਸੀਗੀ ਚੜਾਈ ਦਰਿਆ ਜਿੱਥੇ ਚੱਲਦਾ ਸੀਗਾ ਬੰਨ੍ਹ ਦੇ ਅੰਦਰ, ਪਹਿਲਾਂ ਉਹ ਜ਼ਮੀਨਾਂ ਸਿੱਟੀਆਂ, ਫਿਰ ਪ੍ਰਸ਼ਾਸਨ ਕਹਿੰਦਾ ਨੇੜੇ ਆ ਜਾਵੇ, ਨੇੜੇ ਆ ਜਾਵੇ, ਸੌ ਮੀਟਰ ਤੇ ਅਸੀਂ ਫਿਰ ਕੋਈ ਕਾਰਵਾਈ ਕਰਾਂਗੇ, ਫਿਰ ਕਹਿੰਦਾ ਹੋਰ ਨੇੜੇ ਆ ਜਾਵੇ, ਫਿਰ ਅਸੀਂ ਬੰਨ੍ਹ ਨੂੰ ਬਚਾਵਾਂਗੇ।
ਜੀ।
ਉਹ ਬੰਨ੍ਹ ਵੀ ਬਿਲਕੁਲ ਰੇਤ ਦੇ ਜਿਵੇਂ ਹੁੰਦਾ ਨਾ ਢੇਰ, ਉਹਦੇ ਵਾਂਗੂ ਹੀ ਉਹ ਖਿੰਡ ਗਏ ਸਾਰਾ।
ਜੀ।
ਇੱਕ ਕਿਲੋਮੀਟਰ ਤੱਕ ਦਾ ਬੰਨ੍ਹ ਜਿਹੜਾ ਬਿਲਕੁਲ ਖਤਮ ਹੋ ਚੁੱਕਿਆ।
ਜੀ।
ਔਰ ਉਸ ਤੋਂ ਫਿਰ ਤਿੰਨ ਚਾਰ ਕਿੱਲੇ ਹੋਰ ਜ਼ਮੀਨ ਚੜਾਈ ਤੇ ਇੱਕ ਕਿਲੋਮੀਟਰ ਲੰਬੀ ਔਰ ਤਿੰਨ ਚਾਰ ਕਿੱਲੇ ਇਹ ਚੜਾਈ ਦੇ ਹਿਸਾਬ ਨਾਲ ਜ਼ਮੀਨਾਂ ਫੇਰ ਬਾਹਰੋਂ ਇਹ ਸਿੱਟ ਲਈਆਂ ਤੇ ਅੱਜ ਵੀ ਇਹ ਉਹ ਹਾਲਾਤ ਬਣੇ ਹੋਏ ਆ।
ਜੀ।
ਤੇ ਹੁਣ ਅਸੀਂ ਇੱਥੇ ਬੈਠੇ ਆ, ਜੋ ਲੋਕਾਂ ਦੀਆਂ ਮੋਟਰਾਂ ਨੂੰ ਘਰ ਜਾ ਰਸਤੇ ਜਾ ਰਹੇ ਆ, ਘਰਾਂ ਨੂੰ ਰਸਤੇ ਜਾ ਰਹੇ ਆ, ਉਹ ਰਸਤਿਆਂ ਨੂੰ ਆਪਣੀ ਵਿੱਚ ਲਪੇਟ ਦੇ ਵਿੱਚ ਲੈ ਰਹੇ ਆ। ਔਰ ਤੁਹਾਡੇ ਸਾਹਮਣੇ ਆਪਾਂ ਬੈਠੇ ਆ ਤੇ ਪਪੂਲਰ ਖੜੇ ਆ, ਦਰਖਤ ਖੜੇ ਆ, ਫਸਲਾਂ ਝੋਨੇ ਦੀਆਂ ਖੜੀਆਂ, ਸਾਰੀਆਂ ਚੀਜ਼ਾਂ ਨੂੰ ਇਹ ਆਪਣੇ ਕਲਾਵੇ ਵਿੱਚ ਲੈ ਕੇ ਬਹਾ ਕੇ ਨਾਲ ਲਿਜਾ ਰਿਹਾ ਦਰਿਆ।
ਜੀ।
ਔਰ ਪ੍ਰਸ਼ਾਸਨ ਦਾ ਜਿਹੜਾ ਆ ਇੱਕ ਵੀ ਪੈਸੇ ਦਾ ਇੱਥੇ ਜੋ ਕੰਮ ਆ ਕਾਮਯਾਬ ਨਹੀਂ ਹੋਇਆ। ਯਤਨ ਤਾਂ ਉਹਨਾਂ ਨੇ ਕੀਤੇ ਆ ਕੁਛ ਨਾ ਕੁਛ, ਪਰ ਕਾਮਯਾਬ ਹਾਲੇ ਤੱਕ ਨਹੀਂ ਹੋਇਆ। ਜੋ ਇੱਥੇ ਪ੍ਰਬੰਧ ਹੋਣੇ ਚਾਹੀਦੇ ਸੀ ਉਸ ਪੱਧਰ ਦੇ ਪ੍ਰਬੰਧ ਨਹੀਂ ਹੋਏ ਹੈਗੇ।
ਜੀ।
ਜਿਸ ਦਿਨ ਤੋਂ ਹੜ੍ਹਾਂ ਦੇ ਵਾਸਤੇ ਪਿੰਡਾਂ ਦੇ ਵਿੱਚ ਅਨਾਉਂਸਮੈਂਟ ਹੋਈ ਸੀ ਕਿ ਭਾਈ ਆਪਣੇ ਆਪਣੇ ਘਰਾਂ ਦੇ ਵਿੱਚ ਤੁਸੀਂ ਬੋਰੀਆਂ ਲਾ ਕੇ ਰੱਖੋ, ਆਪਣੇ ਪੁਖਤਾ ਪ੍ਰਬੰਧ ਕਰਕੇ ਰੱਖੋ, ਅਤੇ ਇੱਥੇ ਵੀ ਪ੍ਰਬੰਧ ਕਰਨ ਵਾਸਤੇ ਪਿੰਡਾਂ ਪਿੰਡਾਂ ਦੇ ਵਿੱਚੋਂ ਲੋਕਾਂ ਨੂੰ ਬੇਨਤੀਆਂ ਕੀਤੀਆਂ ਸੀ, ਅਨਾਉਂਸਮੈਂਟਾਂ ਕੀਤੀਆਂ ਸੀ ਕਿ ਬੋਰੇ ਭਰ ਭਰ ਕੇ ਲਾਉਣੇ ਆ, ਅਤੇ ਨਰੇਗਾ ਵਾਲੇ ਵੀ ਸੰਗਤ ਬਹੁਤ ਸੀ ਅਤੇ ਨੌਜਵਾਨਾਂ ਦੀ ਬਹੁਤ ਜ਼ਿਆਦਾ ਜ਼ੋਰ ਸੀਗਾ। ਉਸੇ ਦਿਨ ਇਹ ਹਾਲਾਤ ਕੰਟਰੋਲ ਹੋ ਸਕਦੇ ਸੀਗੇ ਜੇ ਪ੍ਰਸ਼ਾਸਨ ਦਾ ਸਾਥ ਹੁੰਦਾ ਕਿ ਨਹੀਂ?
ਹਾਂ, ਜ਼ਰੂਰ ਹੋ ਸਕਦੇ ਸੀਗੇ ਜੀ, ਕਿਉਂਕਿ ਜਦੋਂ ਵੀ ਆਪਾਂ ਦੋ ਚਾਰ ਕਰੇਟ ਇੱਥੇ ਥੈਲੇ ਭਰ ਕੇ ਉਹ ਜਾਲ ਸਿੱਟਦੇ ਆ ਤਾਂ ਉਹਦੇ ਲਗਾਤਾਰ ਉਹ ਸਿੱਟੀ ਜਾਵੇ, ਫੇਰ ਉਹ ਠੋਕਰ ਲੱਗ ਸਕਦੀ ਆ। ਜੇ ਆਪਾਂ ਕਹੀਏ ਵੀ ਹੁਣ ਅੱਜ ਸਿੱਟਦੇ ਆ, ਦੋ ਚਾਰ ਘੰਟੇ ਬਾਅਦ ਦੇਖਦੇ ਆ ਕਿ ਉਹ ਪਾਣੀ ਨਾਲ ਹੀ ਉਹ ਥੱਲੇ ਵਹਾ ਕੇ ਲੈ ਜਾਂਦਾ ਉਹਨੂੰ।
ਜਿਹੜਾ ਜਿੱਥੋਂ ਢਾਹ ਲੱਗਦੀ ਆਈ ਹੈ ਜ਼ਮੀਨ ਨੂੰ, ਉੱਥੋਂ ਪਹਿਲਾਂ ਜਿਹੜਾ ਬੰਨ ਸੀਗਾ ਕਾਫੀ ਦੂਰ ਸੀਗਾ, ਠੀਕ ਹੈ ਜੀ। ਉਹ ਜਿਹੜਾ ਬੰਨ ਸੀਗਾ, ਬੰਨ ਦੇ ਨਾਲ ਨਾਲ ਜਿਵੇਂ ਆਪਾਂ ਦੇਖਿਆ ਗੜੀਆਂ ਤੋਗੜਾਂ ਦੇ ਕੋਲ ਉੱਥੇ ਠੋਕਰਾਂ ਲੱਗੀਆਂ ਹੋਈਆਂ। ਆਨੰਦਪੁਰ ਸਾਹਿਬ ਵਾਲੀ ਸਾਈਡ ਹਰਜੋਤ ਸਿੰਘ ਬੈਂਸ ਹੈ ਜੀ, ਉਹ ਸਾਡਾ ਭਾਈ, ਉਹ ਵੀ ਚਲੋ ਜਿਹੜਾ ਉੱਥੇ ਉਪਰਾਲਾ ਕੀਤਾ, ਦੇਖੋ ਜੀ ਉੱਥੇ ਉਹਨੇ ਕੱਲੇ ਕੱਲੇ ਦਰਿਆ ਦੇ ਕੰਢੇ ਦੇ ਉੱਪਰ ਠੋਕਰਾਂ ਇਹੋ ਜਿਹੀਆਂ ਲਾ ਦਿੱਤੀਆਂ, ਉਹ ਜ਼ਮੀਨ ਇੰਚ ਤੱਕ ਨਹੀਂ ਹਿੱਲੀ ਗਈ। ਇਹ ਆਪਣਾ ਜਿਹੜਾ ਬੜਾ ਬੰਨ ਸੀਗਾ, ਇਹ ਸਦੀਆਂ ਤੋਂ ਬੰਨ ਬਣਿਆ ਹੋਇਆ ਸੀਗਾ, ਇਹ ਕਿਤੇ ਨਾ ਕਿਤੇ ਬਚਾਇਆ ਜਾ ਸਕਦਾ ਸੀ ਜੇ ਇਹ ਠੋਕਰਾਂ ਲੱਗ ਜਾਂਦੀਆਂ।
ਤੁਹਾਨੂੰ ਮੈਂ ਇਹੀ ਕਹਿਣਾ ਵੀ ਅਸੀਂ ਸ਼ੁਰੂ ਤੋਂ ਹੀ ਇਹ ਰੌਲਾ ਪਾ ਰਹੇ ਹਾਂ। ਮਾਰਚ ਮਹੀਨੇ ਦੇ ਵਿੱਚ ਅਸੀਂ, ਤੁਹਾਨੂੰ ਪਤਾ ਹੋਣਾ, ਇੱਥੇ ਓਵਰਲੋਡ ਟਿੱਪਰ ਟਰਾਲੀਆਂ ਦੇ ਖਿਲਾਫ ਗੌਂਸਗੜ੍ਹ ਧਰਨਾ ਲਾਇਆ ਸੀਗਾ, ਠੀਕ ਆ। ਔਰ ਸਰਕਾਰ ਕਹਿ ਰਹੀ ਆ ਸਾਨੂੰ ਰੇਤ ਦੇ ਉੱਤੋਂ ਰੈਵਨਿਊ ਆ ਰਿਹਾ, ਅਸੀਂ ਲੋਕਾਂ ਦਾ ਵਿਕਾਸ ਕਰਾਂਗੇ, ਪੰਜਾਬ ਦਾ ਵਿਕਾਸ ਕਰਾਂਗੇ। ਵਿਕਾਸ ਉਹ ਪੈਸਾ ਗਿਆ ਕਿੱਥੇ? ਸਾਡੇ ਏਰੀਏ ਦੀਆਂ ਸੜਕਾਂ ਦੇਖ ਲਓ ਕੀ ਹਾਲ ਆ ਤੁਹਾਡਾ। ਤੇ ਜੋ ਬੰਨ ਪੱਕਾ ਕਰਨਾ ਸੀਗਾ, ਉਹ ਬੰਨ ਪੱਕਾ ਕਰਨ ਦੀ ਬਜਾਏ ਤੁਸੀਂ ਦੇਖਿਆ ਜਦੋਂ ਹੜ੍ਹ ਇੱਥੇ ਪਾਣੀ ਆਇਆ ਹੋਇਆ ਸੀਗਾ ਤੇ ਬੰਨ ਦੇ ਉੱਪਰ ਚੱਲ ਨਹੀਂ ਸੀ ਹੁੰਦਾ, ਮਿੱਟੀ ਦੇ ਨਾਲ ਗਾਰੇ ਦੇ ਨਾਲ ਪੂਰਾ ਐਨ ਖਰਾਬ ਹੋ ਚੁੱਕਿਆ ਸੀ ਬੰਨ।
ਵੀਰ ਕੁਲਦੀਪ ਸਿੰਘ ਜੀ ਬੈਠੇ ਆ। ਜਿਹੜੀ ਤੁਸੀਂ ਆ ਢਾਹ ਦੇਖ ਰਹੇ ਹੋ ਬੰਨ ਦੀ, ਲੱਗਦੀ ਲੱਗਦੀ ਬੰਨ ਵੀ ਟੁੱਟ ਚੁੱਕਿਆ। ਉਸ ਤੋਂ ਇਲਾਵਾ ਵੀ ਦੋ ਤਿੰਨ ਕਿੱਲਿਆਂ ਦੀ ਵਾਟ ਜਿਹੜੀ ਆਂਦੀ ਆਂਦੀ ਢਾਹ ਲਾਂਦੀ ਹੋਈ ਆਹ ਵੀਰ ਦੇ ਘਰਾਂ ਕੋਲ ਪਹੁੰਚਣ ਵਾਲੀ ਹੈ। ਹਾਂਜੀ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤਾਂ ਵਾਹਿਗੁਰੂ ਜੀ ਕੀ।
ਭਾਜੀ ਹੁਣ ਸਭ ਤੋਂ ਪਹਿਲਾਂ ਦੇਖੋ, ਪਹਿਲਾਂ ਤਾਂ ਜਿਹੜਾ ਚਲੋ ਰੇਤੇ ਵਾਲਿਆਂ ਦਾ ਜਿਹੜਾ ਅੱਡਾ ਢਿਆ ਉਹ ਸਾਰਿਆਂ ਨੂੰ ਪਤਾ, ਠੀਕ ਹੈ ਜੀ। ਸੋ ਇਸ ਟਾਈਮ ਤੁਹਾਡੀ ਕੋਠੀ ਜਿਹੜੀ ਤੁਸੀਂ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਨਾਲ ਬਣਾਈ ਹੋਈ ਹੈ, ਉਹਦਾ ਤੁਹਾਨੂੰ ਹੁਣ ਕਿੰਨਾ ਕੁ ਡਰ ਹੈ ਜੀ?
ਡਰ ਤਾਂ ਬਹੁਤ ਬਹੁਤ ਜ਼ਿਆਦਾ ਹੈ ਜੀ। ਡਰ ਤਾਂ ਇੰਨਾ ਕੁ ਲੱਗਦਾ ਰਾਤ ਨੂੰ ਨੀਂਦ ਨਹੀਂ ਆਉਂਦੀ ਵੀ ਕੀ ਕਰੀਏ ਉੱਠ ਕੇ ਸਵੇਰ ਨੂੰ। ਪਰਮਾਤਮਾ ਤੋਂ ਇਹੀ ਅਰਦਾਸ ਕਰੀਦੀ ਆ ਵੀ ਅੱਜ ਪਰਮਾਤਮਾ ਦਿਨ ਸਹੀ ਸਲਾਮਤ ਕੱਢ ਦੀ। ਹੁਣ ਤੁਹਾਡੇ ਸਾਹਮਣੇ ਹਾਲਾਤ ਦਾ ਸਾਡੇ ਘਰ ਦਾ ਜਿਹੜਾ ਰਸਤਾ ਸੀ ਉਹ ਵੀ ਖਤਮ ਹੋ ਰਿਹਾ।
ਹਾਂਜੀ।
ਤੇ ਅੱਜ ਤਕਰੀਬਨ ਮਹੀਨੇ ਤੋਂ ਉੱਪਰ ਹੀ ਹੋ ਗਿਆ। ਅੱਜ ਅੱਜ ਬਾਈ ਤਰੀਕ ਹੋ ਗਈ, ਇੱਕੀ ਤਰੀਕ ਦੇ ਲੱਗੇ ਹੋਏ ਆ ਤੇ ਕੋਈ ਹੈ ਨਹੀਂ ਸਾਡਾ ਕਿਸੇ ਨੇ ਵੀ ਸੋਚਿਆ ਇਹ ਚੀਜ਼ ਬਾਰੇ।
ਕਈ ਲੋਕਾਂ ਨੇ ਤਾਂ ਪ੍ਰਸ਼ਾਸਨ ਦੀ ਸਿਫਤ ਬੜੀ ਕੀਤੀ, ਪ੍ਰਸ਼ਾਸਨ ਸਾਡੇ ਨਾਲ ਲੱਗਿਆ ਜੀ, ਡੀਸੀ ਸਾਹਿਬ ਲੱਗਿਆ ਲੱਗੇ ਸੀਗੇ, ਪਰ ਉਹਨਾਂ ਦਾ ਜਿਹੜਾ ਕੰਮ ਹੈ ਇੱਥੇ ਸਿਰਾਂ ਦੇ ਉੱਪਰ ਬੋਰੇ ਬੂਰੇ ਭਰਨੇ ਜਾਂ ਸਾਡੇ ਨਾਲ ਲੱਗ ਕੇ ਜਿੱਦਾਂ ਆਪਾਂ ਮਜ਼ਦੂਰ ਇੱਕ ਕੰਮ ਕਰਦੇ ਆ, ਆਪਾਂ ਸੇਵਾਦਾਰ ਵੈਸੇ ਬਥੇਰੇ ਆ, ਬੋਰੇ ਭਰਨੇ ਜਾਂ ਕੋਈ ਆਹ ਜਾਲ ਬੰਨਣੇ, ਇਹ ਤਾਂ ਇਹ ਇਹੋ ਜਿਹਾ ਕੰਮ, ਪਰ ਉਹਦੇ ਨਾਲ ਪ੍ਰਬੰਧ ਤਾਂ ਨਹੀਂ ਹੋ ਸਕਦਾ।
ਨਹੀਂ ਨਹੀਂ ਜੀ, ਦੇਖੋ ਜੀ ਡੀਸੀ ਦਾ ਕੰਮ ਆ, ਪ੍ਰਸ਼ਾਸਨ ਦਾ ਕੰਮ ਆ ਵੀ ਆਪਦਾ ਜੋ ਰੁਤਬਾ ਵਾ ਉਹ ਉਹਨੂੰ ਕਾਮਯਾਬ ਰੱਖੇ। ਉਹ ਤਾਂ ਇਹ ਥੋੜ੍ਹਾ ਵੀ ਤਾਂ ਗੱਟੇ 'ਚ ਚੱਕ ਕੇ ਦਿਖਾਤੇ ਵੀ ਹਾਂ ਜੀ ਮੈਂ ਜੀ ਬਹੁਤ ਦਰਦ ਆ, ਪਰ ਉਹ ਦਰਦ ਅੱਜ ਪਤਾ ਲੱਗਦਾ ਨਾ ਵੀ ਲੋਕਾਂ ਸਾਹਮਣੇ ਆਵੇ ਨਾ, ਅਸੀਂ ਤਾਂ ਜੀ ਮੀਟਿੰਗਾਂ ਕਰ ਕਰ ਵੀ ਹੰਭ ਗਏ।
ਕੋਠੀ ਹੈ ਇਹ, ਕੋਠੀ ਤੋਂ ਇਲਾਵਾ ਤੁਹਾਡੀ ਜ਼ਮੀਨ ਵਿੱਚ ਸੀਗੀ ਜਿਹੜੀ ਆਪਣੀ ਖੇਤੀਬਾੜੀ ਵਾਲੀ?
ਹਾਂਜੀ ਹਾਂਜੀ ਹਾਂਜੀ, ਸਾਰੀ ਸਾਡੇ ਕੋਲ ਸਾਡੀ ਸਾਰੀ ਜ਼ਮੀਨ ਹੈ, ਪੰਦਰਾਂ ਏਕੜ ਜ਼ਮੀਨ ਆ।
ਨਹੀਂ ਹੈਗੀ ਹੈ ਕਿ ਹੜ ਗਈ?
ਨਹੀਂ, ਵਿੱਚ ਕੁਛ ਹੜ ਗਈ ਆ, ਕੁਛ ਰਹਿੰਦੀ ਆ।
ਕਿੰਨੀ ਕੁ ਕੀਮਤ ਇੱਕ ਕਿੱਲੇ ਦੀ?
ਕੀਮਤ ਹੁਣ ਤਾਂ ਪ੍ਰਾਈਵੇਟ ਦੇ ਜਦ ਤਾਂ ਸੀਗਾ ਜੀ, ਹੁਣ ਚੱਲੀਏ ਚਾਲੀ ਲੱਖ ਰੁਪਏ ਤੋਂ ਘੱਟ ਤੇ ਲੈਣੇ, ਅੱਜ ਕਿਹਨੇ ਪੁੱਛਣਾ ਵਾ?
ਹੂੰ
ਅੱਜ ਤਾਂ ਕੋਈ ਕਿਸੇ ਨੂੰ ਕਿਸੇ ਕਹਿ ਦੋ ਵੀ ਜ਼ਮੀਨ ਕੋਈ ਚਾਹੀ ਨਹੀਂ ਰਿਹਾ ਵੀ ਜ਼ਮੀਨ ਲੈਣੀ।
ਉਹ ਇਹ ਤੇ ਤਾਂ ਕੋਈ ਕਮੈਂਟ ਕਰਨ ਦੀ ਲੋੜ ਨਹੀਂ ਹੈਗੀ। ਹਾਂ, ਪਰ ਇਹ ਜ਼ਰੂਰ ਆ ਵੀ ਸਾਡੀ ਕਮੀ ਪੰਜਾਬੀਆਂ ਦੀ ਜ਼ਰੂਰ ਆ, ਅਸੀਂ ਜਿੱਧਰ ਨੂੰ ਇੱਕ ਵਾਰ ਚੱਲ ਪਏ ਪੰਦਰਾਂ ਦਿਨ ਉਹੀ ਟ੍ਰੈਂਡ ਚਲਾਈ ਰੱਖਦੇ ਤੇ ਉਹਦਾ ਸਾਨੂੰ ਨੁਕਸਾਨ ਬਿਲਕੁਲ, ਬਿਲਕੁਲ,
ਹੂੰ ਕਿਤੇ ਨਾ ਕਿਤੇ ਧਿਆਨ ਖੁੰਝ ਜਾਂਦਾ। ਮਤਲਬ ਪਹਿਲਾਂ ਵੀ ਕਿਸਾਨੀ ਮੁੱਦੇ ਤੇ ਧਰਨੇ ਲੱਗੇ ਹੋਏ ਸੀਗੇ, ਉਹ ਕਿਸਾਨੀ ਮੁੱਦੇ ਤੋਂ ਅਹ, ਧਰਨੇ ਹਟਾਉਣ ਵਾਸਤੇ ਅਲੱਗ-ਅਲੱਗ ਜਗ੍ਹਾ ਤੇ ਕਦੇ ਕੁਝ ਹੋ ਗਿਆ, ਕਦੇ ਕੁਝ ਘਟਨਾਵਾਂ ਵਾਪਰ ਜਾਂਦੀਆਂ ਵੀ ਲੋਕਾਂ ਦਾ ਧਿਆਨ ਉਧਰ ਹੋ ਜਾਂਦਾ।
ਬਿਲਕੁਲ ਜੀ ਬਿਲਕੁਲ, ਇਹ ਸਰਕਾਰਾਂ ਦੀਆਂ ਪਾਲਿਸੀ ਹੁੰਦੀਆਂ ਇਹ ਉਹ ਅ, ਸਾਡਾ ਧਿਆਨ ਭਟਕਾਉਣ ਵਾਸਤੇ ਕੁਝ ਵੀ ਕਿਸੇ ਹੱਦ ਤੱਕ ਵੀ ਜਾ ਸਕਦੇ।
ਤੇ ਇੱਕ ਵਾਰੀ ਸੰਗਤਾਂ ਨੂੰ ਜਾਣੂ ਕਰਵਾ ਦਿਓ ਵੀ ਅੱਜ ਬਾਈ ਤਰੀਕ ਹੈ, ਸਮਾਂ ਤਕਰੀਬਨ ਇੱਕ ਡੇਢ ਦਾ ਹੋ ਗਿਆ ਤੇ ਉਹ ਜਿਹੜਾ ਦਰਿਆ ਸੀਗਾ ਇਸ ਟਾਈਮ ਜਿਹੜਾ ਸਸਰਾਲੀ ਕਲੋਨੀ ਦੇ ਨੇੜੇ ਹੁੰਦਾ ਹੁੰਦਾ ਪਿੰਡ ਦੇ ਨਾਲ ਲੱਗਣ ਲੱਗ- ਲੱਗਿਆ। ਉਹ ਇੱਕ ਕੋਠੀ ਆ, ਉਹਦੇ ਘਰ ਪਹੁੰਚਣ ਨੂੰ ਤੁਸੀਂ ਕਿਹਾ ਵੀ ਚਾਰ ਪੰਜ ਦਿਨਾਂ ਦੇ ਵਿੱਚ ਉਹਦੇ ਕੋਠੀ ਨੂੰ ਢਾਹ ਲੱਗ ਜਾਣੀ ਜੇ ਨਾ ਪ੍ਰਬੰਧ ਕੀਤਾ ਜਾਵੇ। ਤੇ ਇਹ ਇਹ ਜਿਹੜਾ ਦਰਿਆ ਆ ਇਸ ਟਾਈਮ ਬੰਨ ਤੋਂ ਇੰਨਾ ਉਰੇ ਆ, ਪਰ ਇਹ ਕਿੰਨਾ ਕੁ ਸੀਗਾ? ਬਾਈ ਨੂੰ ਮਾੜਾ ਕੈਮਰਾ ਕਰਕੇ ਦਿਖਾ ਦਿਓ। ਇੱਧਰ ਨੂੰ ਹੋ ਜਾ। ਹਾਂਜੀ, ਉਹ ਕਾਹੀ ਦਿਖ ਰਹੀ ਹੈ ਭਾਜੀ, ਮਾੜੇ ਜ਼ੂਮ ਕਰਕੇ ਦਿਖਾ ਦਿਓ। ਹਾਂਜੀ, ਕਿੰਨੀ ਕੁ ਦੂਰ ਸੀਗਾ ਜੀ, ਮਾੜਾ ਦੱਸਿਓ।
ਬਾਈ ਜੀ, ਦਰਿਆ ਤਾਂ ਦਰਿਆ ਦੇ ਵਿੱਚ ਚੱਲਦਾ ਹੁੰਦਾ।
ਹੂੰ
ਇਹਦੇ ਨਾਲ ਲਗਭਗ ਸੌ ਕਰੋੜ ਰੁਪਇਆ ਡੀਸੈਲਟਿੰਗ ਦਾ ਆਉਂਦਾ, ਮਤਲਬ ਦਰਿਆ ਨੂੰ ਸਾਫ਼ ਕਰਨ ਦਾ ਸਰਕਾਰ ਵੱਲੋਂ ਆਉਂਦਾ।
ਹੂੰ ਹੂੰ।
ਹੁਣ ਮੈਂ ਇਹ ਪ੍ਰਸ਼ਾਸਨ ਨੂੰ ਕੋਈ ਪੁੱਛਦਾ, ਕੋਈ ਡੀਸੀ ਸਾਹਿਬ ਨੂੰ ਪੁੱਛਿਆ ਵੀ ਉਹ ਪੈਸਾ ਕਿੱਥੇ ਗਿਆ?
ਹੂੰ
ਦਰਿਆ ਚੱਲਦਾ ਵਿੱਚ ਚੱਲਦਾ ਹੁੰਦਾ, ਵਿੱਚੋਂ ਪੱਟ ਕੇ ਰੇਤਾ ਜਾਂ ਮਿੱਟੀ ਕੋਈ ਵੀ ਉਹਨੂੰ ਸਾਈਡਾਂ ਤੇ ਲਾਇਆ ਜਾਂਦਾ ਹੁੰਦਾ ਵੀ ਵਿੱਚ ਦਰਿਆ ਚੱਲੂਗਾ ਤਾਂ ਵਿਚਾਲੇ ਚੱਲੂਗਾ, ਕਿਉਂਕਿ ਆਪਾਂ ਵੀ ਦੇਖਦੇ ਕਿੰਨੀ ਵਾਰ ਇੱਥੇ ਪਾਣੀ ਆਇਆ।
ਹੂੰ ਹੂੰ
ਤੇਈ ਦੇ ਵਿੱਚ ਵੀ ਆਪਣੇ ਦੋ ਤਿੰਨ ਫੁੱਟ ਮੇਨ ਬੰਨ੍ਹ ਤੋਂ ਥੱਲੇ ਪਾਣੀ ਚੱਲਿਆ, ਪਰ ਨੁਕਸਾਨ ਕੋਈ ਨਹੀਂ ਹੋਇਆ।
ਜੀ।
ਕਾਰਨ ਇਹ ਸੀ ਵੀ ਜਿਹੜੀ ਮਾਈਨਿੰਗ ਹੋਈ ਆ ਉਹ ਡਿਸਪਲਿਨ ਚ ਹੋਈ ਆ ਤੇ ਅਹ, ਵਧੀਆ ਤਰੀਕੇ ਨਾਲ ਉਹ ਰੇਤਾ ਚੱਕਿਆ ਗਿਆ।
ਹੂੰ।
ਪਰ ਇਹ ਤਾਂ ਹੁਣ ਦੇਖੋ ਸਰਕਾਰ ਇੰਨੀ ਨਿਕੰਮੀ, ਹੁਣ ਬਾਰ-ਬਾਰ ਉਹੀ ਗੱਲ ਵੀ ਸਾਡਾ ਤਾਂ ਮਾਈ ਬਾਪ ਸਰਕਾਰ ਹੀ ਹੁੰਦਾ ਨਾ।
ਹੂੰ ਹੂੰ ਹੂੰ
ਕੋਈ ਜੇ ਕੋਈ ਘਰ ਦਾ ਵੀ ਦਸ ਮੈਂਬਰ ਨੇ, ਉਹਨਾਂ ਦਾ ਮੁਖੀ ਤਾਂ ਇੱਕੋ ਹੀ ਹੁੰਦਾ ਨਾ, ਉਹ ਚਲਾਉਂਦਾ। ਜੇ ਉਹ ਮੁਖੀ ਨਿਕੰਮਾ ਹੋਵੇ ਤਾਂ ਘਰ ਬਰਬਾਦ ਆ। ਹੁਣ ਸਾਡੇ ਵੀ ਇਹੀ ਹੈ ਜੀ, ਸਾਡੀ ਸਰਕਾਰ, ਅਸੀਂ ਅਸੀਂ ਤਾਂ ਅੱਜ ਤੱਕ ਦੇਖਿਆ ਨਹੀਂ, ਅਸੀਂ ਬਾਦਲ ਉਹਨਾਂ ਨੂੰ ਭੰਡਦੇ ਰਹੇ, ਕਾਂਗਰਸੀ ਨੂੰ ਭੰਡਦੇ ਰਹੇ, ਇਹਨਾਂ ਨੇ ਤਾਂ ਜਮਾਂ ਹੀ ਬੇੜਾ ਗਰਕ ਕਰਤਾ।
ਉਹਨਾਂ ਨੂੰ ਭੰਡਿਆ ਤਾਂ ਹੀ ਤਾਂ ਇਹਨਾਂ ਨੂੰ ਮੌਕਾ ਦਿੱਤਾ।
ਬਿਲਕੁਲ ਬਿਲਕੁਲ, ਤਾਂ ਹੀ ਮੌਕਾ ਦਿੱਤਾ ਸੀ। ਪਰ
ਤੇ ਭਾਜੀ ਇੱਕ ਲਾਸਟ ਸਵਾਲ ਵੀ ਹੁਣ ਹਾਲਾਤ ਜਿਹੜੇ ਤੁਹਾਨੂੰ ਦਿਖ ਰਹੇ ਆ, ਇਸ ਵੇਲੇ ਵੀ ਪਾਣੀ ਬਹੁਤ ਵਧਿਆ ਹੋਇਆ, ਢਿੱਗਾਂ ਅਸੀਂ ਡਿੱਗਦੀਆਂ ਦੇਖੀਆਂ ਆਪਣੇ ਅੱਖੀ, ਪੰਜ ਪੰਜ ਛੇ ਛੇ ਫੁੱਟ ਉਰੇ ਨੂੰ ਆ ਗਿਆ ਜੀ ਦਰਿਆ। ਠੀਕ ਹੈ ਜੀ, ਤੇ ਇਹਦੇ ਬਾਰੇ ਹੁਣ ਲਾਸਟ ਮਤਲਬ ਸਰਕਾਰ ਨੂੰ ਕੀ ਅਪੀਲ ਕਰੋਗੇ ਜੀ?
ਅਪੀਲ ਤਾਂ ਇਹੀ ਹੈ ਜੀ, ਦੇਖੋ ਸਰਕਾਰ ਪ੍ਰਜਾ ਵਾ, ਉਹ ਅਹ, ਸਰਕਾਰ ਦੀ ਇੱਕ ਪ੍ਰਜਾ ਬੱਚੇ ਹੁੰਦੇ ਨੇ, ਜੇ ਉਹਨਾਂ ਦੀ ਉਹ ਜਾਨੀ ਮਾਲੀ ਦਾ ਨੁਕਸਾਨ ਦਾ ਕੋਈ ਕਰ ਹੀ ਨਹੀਂ ਸਕਦੇ ਹੈਗੇ, ਉਹਨਾਂ ਨੂੰ ਸਾਂਭ ਹੀ ਨਹੀਂ ਸਕਦੇ, ਉਹਨਾਂ ਦੀ ਰੱਖਿਆ ਨਹੀਂ ਕਰ ਸਕਦੇ, ਪਰ ਇਹ ਜੀ ਸਰਕਾਰ ਤੋਂ ਕਰਾਉਣਾ ਕੀ ਹੈ? ਕਿਉਂਕਿ ਪਤਾ ਗੱਲ ਕੀ ਹੈ ਜੀ, ਦੇਖੋ ਕਰਨ ਨੂੰ ਤਾਂ ਹੁਣ ਸਾਡੇ ਮੁੰਡੇ ਲੱਗੇ ਸੀ, ਸਾਰੇ ਪਿੰਡਾਂ ਦੇ ਮੁੰਡੇ ਲੱਗੇ ਆ ਵਿਚਾਰੇ, ਜਿੰਨਾ ਜ਼ੋਰ ਲਾਇਆ ਉਹਨਾਂ ਨੇ ਥੈਲੇ ਭਰ ਕੇ ਸੱਟੇ, ਪੱਥਰ ਵੀ ਲਾਏ, ਜਦੋਂ ਬਚੇ ਹੀ ਨਹੀਂ ਹੈਗੇ, ਉਹ ਵਿੱਚ ਰੋੜ ਕੇ ਲੈ ਗਿਆ, ਉਹ ਕੀ ਕਰਨਗੇ? ਉਹਨਾਂ ਦਾ ਮਨੋਬਲ ਡਾਊਨ ਹੋ ਗਿਆ।
ਠੀਕ ਆ, ਉਹ ਕਹਿੰਦੇ ਸਾਡੇ ਕੋਲ ਤਾਂ ਅਸੀਂ ਜਾ ਕੇ ਉੱਥੇ ਕਰਦੇ ਹਾਂ ਤਾਂ ਕੋਈ ਰਹਿੰਦਾ ਹੀ ਕੁੱਖ ਨਹੀਂ, ਫਿਰ ਕਰਾਂਗੇ। ਇਹ ਹਾਈ ਲੈਵਲ ਤੇ ਸਰਕਾਰ ਸਭ ਕੁਝ ਕਰ ਸਕਦੀ ਆ, ਜੇ ਨਹੀਂ ਕਰ ਸਕਦੀ ਤਾਂ ਫੌਜ ਫੌਜ ਸਭ ਕੁਝ ਕਰ ਸਕਦੀ ਆ। ਫੌਜ ਨੂੰ, ਸੈਂਟਰ ਨੂੰ ਅਪੀਲ ਕਰਨੀ ਚਾਹੀਦੀ ਆ।
ਆਪਣੇ ਮੰਤਰੀ ਸਾਹਿਬ ਨੇ ਕਿਹਾ ਸੀ ਵੀ ਅਹ, ਚਾਰ ਪੰਜ ਮਸ਼ੀਨਾਂ ਆਪਾਂ ਭੇਜਾਂਗੇ। ਅਹ, ਸੁਰਿੰਦਰ ਗੋਇਲ ਜੀ ਵੀ ਆਏ ਸੀਗੇ, ਅਜੇ ਤੱਕ ਮਸ਼ੀਨਾਂ ਨਹੀਂ ਆਈਆਂ ਤੇ ਸੰਗਤਾਂ ਉਹਦੀ ਵੇਟ ਕਰ ਰਹੀਆਂ ਜੀ।
ਮਸ਼ੀਨਾਂ ਤਾਂ ਆਈਆਂ ਨੇ ਜੀ, ਫੋਟੋਆਂ ਤਾਂ ਆ ਗਈਆਂ ਨੇ ਉਹਨਾਂ ਦੀਆਂ।
ਫੋਟੋ?
ਹਾਂ, ਫੋਟੋਆਂ ਆ ਗਈਆਂ, ਵੀਡੀਓ ਆ ਗਈਆਂ ਨੇ। ਮੈਂ ਠੀਕ ਆ, ਕੱਪੜੇ ਲਿਬੜੇ ਤੁਹਾਡੇ ਨੂੰ ਦਿਖ ਗਏ ਆ, ਬਸ ਉਹ ਕੰਮ ਆ ਉਹਨਾਂ ਦਾ।
ਹੂੰ ਹੂੰ ਹਾਂਜੀ ਮੈਂਬਰ ਸਾਹਿਬ, ਹੁਣ ਸਾਡੇ ਕਿਸਾਨ ਯੂਨੀਅਨ ਦੇ ਆਗੂ ਅਹ, ਸੁਖਦੇਵ ਸਿੰਘ ਜੀ ਮੰਗਲੀ ਏ, ਉਹਨਾਂ ਨੇ ਇਹ ਐਲਾਨ ਕੀਤਾ ਵੀ ਜੇ ਅੱਜ ਕੋਈ ਨਾ ਕੋਈ ਪ੍ਰਬੰਧ ਹੁੰਦਾ ਤਾਂ ਠੀਕ ਹੈ, ਨਹੀਂ ਕੱਲ ਤੋਂ ਡੀਸੀ ਦੇ ਦਫ਼ਤਰ ਦੇ ਅੱਗੇ ਧਰਨਾ ਲਾਇਆ ਜਾਵੇਗਾ, ਸਾਰੇ ਸ਼ਹਿਰ ਵੱਲ ਨੂੰ ਚੱਲੇ ਪਾਓ। ਕੀ ਕਹੋਗੇ ਜੀ?
ਮਹਾਰਾਜ, ਅਸੀਂ ਤਾਂ- ਇਹੀ ਤਾਂ ਇਹੀ ਕਹਿੰਦੇ ਆ, ਬੇਨਤੀ ਕਰਦੇ ਆ, ਡੀਸੀ ਸਾਹਿਬ ਨੂੰ ਵੀ ਕਰਦੇ ਆ ਵੀ ਚਲੋ ਵੀ ਸਾਡੀ ਮਦਦ ਕਰਨ, ਵੀ ਇੱਥੇ ਆ ਕੇ ਜੇ ਪਾਣੀ ਮਦਦ ਰੋਕਣ ਕੋਸ਼ਿਸ਼ ਕਰਨ। ਕੀ ਨਹੀਂ ਹੋ ਸਕਦਾ ਜੇ ਡੀਸੀ ਸਾਹਿਬ ਹਾਂ, ਸਾਰਾ ਕੁਝ ਹੁੰਦਾ। ਇਹਦਾ ਪਾਣੀ ਕੋਈ ਗੱਲ ਹੀ ਨਹੀਂ। ਇਹ ਪਾਣੀ ਦਾ ਜਿਹੜਾ ਵਿਕਾਸ ਇੱਧਰ ਨੂੰ ਤਾਂ ਹੋਇਆ, ਸਾਡੇ ਨਾਲ ਇੱਥੇ ਨੈ ਨਜਾਇਜ਼ ਮਾਈਨਿੰਗ ਚੱਲਦੀ ਰਹੀ ਆ। ਚਾਲੀ ਚਾਲੀ ਫੁੱਟ ਬਰਮਾ ਲਾ ਕੇ ਰੇਤਾ ਚੱਕਿਆ ਹੋਇਆ ਸੀ। ਜਿੱਥੇ ਤੱਕ ਮਨਜ਼ੂਰ ਹੋਇਆ ਸੀ, ਉੱਥੇ ਰੇਤਾ ਨਹੀਂ ਚੱਕਿਆ ਹੈਗਾ।
ਮੈਨਿੰਗ ਵਾਲਿਆਂ ਦਾ ਕਹਿਣਾ ਤਾਂ ਇਹ ਹੈ ਵੀ ਰੋਡ ਵਾਲੇ ਪਾਸੇ ਮੈਨਿੰਗ ਹੋ ਰਹੀ ਸੀ, ਇੱਥੇ ਤਾਂ ਸਿਰਫ ਤੋਲਾ ਤਲਾਈ ਹੋ ਰਹੀ ਸੀ। ਉਹਦੇ ਬਾਰੇ?
ਤੋਲਾ ਤਲਾਈ ਕੋਈ ਨਹੀਂ ਹੋ ਰਹੀ ਸੀ ਜੀ। ਰਾਤ ਨੂੰ ਟਿੱਪਰ ਭਰ ਭਰ ਕੇ ਜਾਂਦੇ ਸੀ, ਲੈਨ ਸਿਰ ਟਿੱਪਰ ਜਾਂਦੇ ਸੀ। ਇਸ ਕਰਕੇ ਹੀ ਜੇ ਅਸੀਂ ਕੋਸ਼ਿਸ਼ ਕੀਤੀ ਆ ਰੋਕਣ ਦੀ। ਉਸ ਤੋਂ ਬਾਅਦ ਕੀ ਹੋਇਆ ਤੇ ਇੱਥੇ ਲੜਾਈ ਝਗੜਾ ਵੀ ਹੋਇਆ, ਠੀਕ ਆ ਨਾ? ਸਾਡੇ ਬੰਦਿਆਂ ਦੇ ਪਰਚੇ ਵੀ ਹੋਏ ਆ ਤੇ ਉਹਦੇ ਸੱਟਾਂ ਸੋਟਾਂ ਵੀ ਮਾਰੀਆਂ। ਉਹਨੇ ਸਾਡੀ ਮਦਦ ਬਹੁਤ ਕੀਤੀ ਆ ਵਿਚਾਰੀ ਨੇ, ਠੀਕ ਆ ਨਾ? ਇਸ ਕਰਕੇ ਨਜਾਇਜ਼ ਮਾਈਨਿੰਗ ਹੋਣ ਕਰਕੇ ਮਹਾਰਾਜ ਚਾਲੀ ਚਾਲੀ ਫੁੱਟ ਟੋਏ ਪੱਟੇ ਹੋਏ ਆ, ਪਾਣੀ ਦਾ ਨਿਕਾਸ ਇੱਧਰ ਨੂੰ ਆ। ਦੇਖੋ, ਪਰਲੇ ਪਾਸੇ ਸੁੱਕਾ ਪਿਆ ਬਿਲਕੁਲ ਹੀ, ਪਾਣੀ ਪਰੇ ਜਾ ਰਿਹਾ ਨਹੀਂ ਹੈਗਾ। ਤੇ ਇੱਕ ਮਸ਼ੀਨ ਲਾਈ ਹੋਈ ਆ ਡੀਸੀ ਸਾਹਿਬ ਨੇ, ਤੇ ਉਹ ਮਤਲਬ ਮਾੜਾ ਮੋਟਾ ਖਰਚਾ ਖਰਚੀ ਕਰੀ ਜਾਂਦੀ ਆ, ਤੇ ਤਿੰਨ ਚਾਰ ਕੁ ਦਿਨ ਉਹ ਮਤਲਬ ਖਰਾਬ ਰਹੀ ਆ, ਅੱਜ ਫੇਰ ਚੱਲਦੀ ਪਈ।
ਸਾਡੇ ਨਾਲ ਪਿੰਡ ਸਸਰਾਲੀ ਕਲੋਨੀ ਤੋਂ ਮੈਂਬਰ ਪੰਚਾਇਤ ਸਰਦਾਰ ਚਰਨਜੀਤ ਸਿੰਘ ਖੜੇ ਨੇ। ਸੋ ਇਹਨਾਂ ਦੀ ਵੀ ਜ਼ਮੀਨ ਪੰਜ ਕਿੱਲੇ ਕਹਿੰਦੇ ਹੜ੍ਹ ਚੁੱਕੀ ਆ। ਆਓ ਇਹਨਾਂ ਨਾਲ ਗੱਲਬਾਤ ਕਰਦੇ ਆ ਕਿ ਪ੍ਰਸ਼ਾਸਨ ਦੇ ਕੋਲੋਂ ਕੋਈ ਇਹਨਾਂ ਨੂੰ ਅ, ਪੁਖਤਾ ਕੋਈ ਪ੍ਰਬੰਧ ਕੀਤਾ ਹੈ ਜਾਂ ਪ੍ਰਸ਼ਾਸਨ ਨੇ ਕੋਈ ਇਹਨਾਂ ਦੀ ਮਦਦ ਕੀਤੀ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਕਹੋਗੇ ਜੀ, ਪ੍ਰਸ਼ਾਸਨ ਕੋਲੋਂ ਤੁਹਾਨੂੰ ਹੁਣ ਤੱਕ ਅ, ਕੋਈ ਸਾਥ ਮਿਲਿਆ, ਕੋਈ ਪ੍ਰਬੰਧ ਕੀਤਾ ਗਿਆ ਜੀ?
ਕੋਈ ਮਿਲਿਆ ਨਹੀਂ ਸਾਨੂੰ, ਕੋਈ ਸਾਥ ਨਹੀਂ ਮਿਲਿਆ ਜੀ ਮਾਲਕੋ। ਤਿੰਨ ਕਿੱਲੇ ਸਾਡੇ ਬੰਨ੍ਹ ਦੇ ਪਾਰ ਸੀ ਜਗ੍ਹਾ, ਦੋ ਕਿੱਲੇ ਅੰਦਰ ਸੀ, ਮੋਟਰ ਲੱਗੀ ਹੋਈ ਆ। ਆ ਪਿੰਡ ਦੇ ਬ- ਬੰਦੇ ਬੈਠੇ ਆ, ਭਾਵੇਂ ਇਹਨੂੰ ਪੁੱਛ ਵੀ ਸਕਦੇ ਆ। ਉਸ ਤੋਂ ਬਾਅਦ ਕੀ ਹੋਇਆ ਜੀ, ਜਿਹੜੀ ਤਿੰਨ ਕਿੱਲੇ ਸੀ ਉਹ ਵੀ ਹੜ ਗਈ, ਜਿਹੜੀ ਸਾਡੀ ਦੋ ਕਿੱਲੇ
ਹਾਂਜੀ, ਕੀ ਕਹੋਗੇ ਜੀ?
ਹਾਂਜੀ, ਇਹ ਕਹਿੰਦੇ ਜੀ ਪਹਿਲਾਂ ਪੱਥਰ ਨਾਲ ਅੰਦਰ ਠੋਕਰਾਂ ਲਾ ਜਾਂਦੇ ਆ ਜੀ, ਪਾਣੀ ਪਰੇ ਰੁੱਖ ਪਰੇ ਰਹਿਣਾ ਸੀ, ਅੰਦਰ ਨੂੰ ਆਉਣਾ ਹੀ ਨਹੀਂ ਸੀ। ਪ੍ਰਸ਼ਾਸਨ ਨੇ ਪੂਰੀ ਕੋਸ਼ਿਸ਼ ਕੀਤੀ ਨਹੀਂ ਜੀ। ਜੇ ਕੋਸ਼ਿਸ਼ ਕਰਦੇ ਤਾਂ ਮਤਲਬ ਜਿਵੇਂ ਪੱਥਰ ਆ ਗਿਆ, ਪੱਥਰ ਆਇਆ, ਸਾਂਭ ਨਹੀਂ ਹੋਇਆ, ਇਤਨੇ ਦਰਿਆ ਦੇ ਵਿੱਚ ਡਿੱਗ ਗਿਆ ਜੀ। ਆ ਦਿਖਾਓ ਜਰਾ ਕੈਮਰਾਮੈਨ ਕਿਵੇਂ ਅੰਦਰ ਨਾਲ ਹੀ ਡਿੱਗ ਰਿਹਾ।
ਹਾਂਜੀ ਹਾਂਜੀ
ਹਾਂਜੀ ਹਾਂਜੀ, ਇਹ ਵੀ ਡਿੱਗ ਜਾਣਾ ਵਾ। ਹਾਂਜੀ, ਇਹ ਲੋ ਇਹ ਸੇਵਾ ਕੀਤੀ ਹੈ ਕਿਸੇ ਨੇ ਜੀ, ਉਹ ਵੀ ਨਹੀਂ ਸਾਂਭ ਹੋਇਆ ਪੱਥਰ। ਪ੍ਰਸ਼ਾਸਨ ਨੇ ਆਪ ਤਾਂ ਕਿਆ ਮੰਗਾਣਾ ਸੀ।
ਤੇ ਇਹੀ ਕਹਾਂਗੇ ਜੇ ਪ੍ਰਸ਼ਾਸਨ ਆਪਣੀ ਆਈ ਤੇ ਆਵੇ, ਸਭ ਕੁਝ ਕਰ ਸਕਦਾ।
ਨਹੀਂ, ਜਿੰਨਾ ਹੁਣ ਇੱਥੇ ਅਹ, ਜਿੰਨਾ ਇੱਥੇ ਖਰਚਾ ਹੋ ਚੁੱਕਿਆ ਹੈ ਇਸ ਟਾਈਮ, ਲੋਕਾਂ ਨੇ ਸੇਵਾ ਵੀ ਦਿੱਤੀ, ਠੀਕ ਹੈ ਜੀ, ਲੋਕਾਂ ਨੇ ਗੱਡੀਆਂ ਭਰ ਭਰ ਕੇ ਰੇਤੇ ਬਜਰੀ ਦੀਆਂ ਭੇਜੀਆਂ, ਲੋਕਾਂ ਨੇ ਆਹ ਕਰੋੜਾਂ ਦੇ ਲੰਗਰ ਵੀ ਲਾ ਦਿੱਤੇ ਅਤੇ ਲੇਬਰਾਂ ਵੀ ਲੇਬਰਾਂ ਵੀ ਬਹੁਤ ਆਈਆਂ। ਜੇ ਉਹਨਾਂ ਦੀ ਇਕੱਲੇ ਇਕੱਲੇ ਦੀ ਅਹ, ਆਪਣਾ ਦਿਹਾੜੀ ਲਾਣੀ ਹੋਵੇ ਤਾਂ ਜਿੰਨਾ ਖਰਚਾ ਮੈਂ ਕਹਿੰਦਾ ਇੱਥੇ ਹੋ ਚੁੱਕਾ, ਉਹਨੇ ਖਰਚਾ ਲਾ ਕੇ ਆਪਣੇ ਆਪ ਨਹੀਂ ਇਹਦਾ ਹੱਲ ਕਰ ਸਕਦੇ ਜੀ?
ਕਰਦਾ ਜੀ, ਮਿੱਟੀ ਦੇ ਬੋਰੇ ਕਿੱਥੇ ਰਹਿੰਦੇ ਆ? ਪਾਣੀ ਤੇਜ਼ ਆ, ਮਿੱਟੀ ਦੇ ਬੋਰੇ ਸੜਦੇ ਵਿੱਚ ਨਾਲ ਦੀ ਨਾਲ ਹੀ ਹੜੀ ਜਾਂਦੇ ਆ ਉਹ। ਇਹ ਪੱਥਰ ਨਾਲ ਰੁਕਣਾ, ਜੇ ਪੱਥਰ ਦੇ ਪੂਰੇ ਵੱਡੇ ਵੱਡੇ ਜਾਲ ਬਣਾ ਕੇ ਸਿੱਟੇ ਜਾਣਗੇ, ਉਹ ਪੱਥਰ ਰੁਕਣਾ। ਬੋਰੇ ਦੇ ਵਿੱਚ ਤਾਂ ਮਿੱਟੀ ਪੈਂਦੀ, ਮਿੱਟੀ ਜਿਹੀ ਉੜ ਜਾਂਦੀ ਹੈ।
ਕੀ ਨਾਂ ਜੀ, ਕਿਹੜਾ ਪਿੰਡ ਹੈ ਜੀ?
ਟਹਿਲ ਸਿੰਘ, ਆਪਣਾ ਪਿੰਡ ਇਹੀ ਹੈ ਜੀ।
ਕੀ ਕਹਿਣਾ ਚਾਹੋਗੇ ਜੀ?
ਗੱਲ ਇਸ ਤਰ੍ਹਾਂ ਜੀ, ਜੇ ਇਹ ਪਹਿਲਾਂ ਨਾ ਹੱਲ ਹੋ ਸਕਦਾ ਸੀਗਾ ਜਦੋਂ ਬੰਨ ਨਹੀਂ ਟੁੱਟਿਆ ਸੀਗਾ, ਇਹ ਡਰੇਨ ਬਣਾਉਂਦੇ ਪਰਲੇ ਪਾਸੇ ਦੀ, ਪਾਣੀ ਸਿੱਧਾ ਜਾਣ ਲੱਗ ਜਾਣਾ ਸੀ, ਤੇ ਇਸ ਕਰਕੇ ਤੇ ਗੌਰ ਨਹੀਂ ਕੀਤੀ ਗਈ। ਬੜਾ ਅਸੀਂ ਰੋਲਾ ਪਾਇਆ ਵਾ, ਦਰਖਤ ਵੀ ਵੱਢ ਕੇ ਸਿੱਟੇ, ਸਾਰੇ ਰੁੜ ਗਏ। ਤੇ ਤੁਸੀਂ ਹਿਸਾਬ ਲਾ ਲਓ ਵੀ ਜਦੋਂ ਮੀਡੀਆ ਵਾਲੇ ਆਂਦੇ ਆ, ਹੁਣ ਆ ਮਸ਼ੀਨ ਲੱਗੀ ਆ, ਆ ਦੇਖਦੇ ਆ, ਉਸ ਤੋਂ ਬਾਅਦ ਫੇਰ ਬੰਦ ਹੋ ਜਾਣੀ ਹੈ। ਇੱਧਰ ਕੋਈ ਗੌਰ ਨਹੀਂ ਹੈਗੀ ਦੇਖ ਸਕਦੇ ਆ ਤੁਸੀਂ, ਜਦੋਂ ਮਸ਼ੀਨ ਲਾ ਦਿੰਦੇ, ਜਦੋਂ ਕੋਈ ਮੀਡੀਆ ਮੁਡੀਆ ਜਾਂਦੀ ਹੈ ਗੱਲਬਾਤ, ਉਸ ਤੋਂ ਬਾਅਦ ਕੋਈ ਨਹੀਂ ਗੱਲ ਕਾਰਵਾਈ ਹੁੰਦੀ।
ਜੀ।
ਵੱਡੇ ਆ ਮਸ਼ੀਨਾਂ, ਸਾਰੇ ਬੋਰੇ ਬਾਰੇ ਸਭ ਰੁੜ ਗਏ ਆ, ਕੋਈ ਦਰਖਤ ਨਹੀਂ ਰਿਹਾ ਇੱਥੇ
ਜੀ। ਤੁਹਾਡੇ ਹਿਸਾਬ ਨਾਲ ਇਹ ਜ਼ਮੀਨਾਂ ਬਚ ਸਕਦੀਆਂ ਸੀ ਪਹਿਲਾਂ ਜੇ ਪੁਖਤਾ ਪ੍ਰਬੰਧ ਕੀਤੇ ਜਾਂਦੇ?
ਹਾਂਜੀ, ਹਾਂਜੀ, ਬਿਲਕੁਲ ਬਾਤ ਹੈ, ਬੜਾ ਰੌਲਾ ਪਾਇਆ ਜੀ, ਡਰੇਨ ਪੱਟ ਦੋ, ਡਰੇਨ ਪੱਟ ਦੋ। ਕਹਿੰਦੇ ਜੀ ਸੌ ਤੋਂ ਸੌ ਫੁੱਟ ਆਊਗਾ ਤੇ ਉਸ ਟਾਈਮ ਅਸੀਂ ਕਰਾਂਗੇ ਕਾਰਵਾਈ। ਸੌ ਫੁੱਟ ਤੋਂ ਤੁਸੀਂ ਹਿਸਾਬ ਲਾ ਲਓ ਦੋ ਸੌ ਫੁੱਟ ਇੱਧਰ ਹੀ ਆ ਗਿਆ, ਬੰਨ ਤੋਰ ਹੀ ਆ ਗਿਆ। ਇਹ ਡੀਸੀ ਨੇ ਕਿਹਾ ਸੀਗਾ। ਇਹ ਇਹਨਾਂ ਗੌਰੇ ਕੋਈ ਨਹੀਂ ਕੀਤੀ। ਉਸ ਟਾਈਮ ਬੜਾ ਵਧੀਆ ਰੁਕ ਜਾਣਾ ਸੀਗਾ ਪਾਣੀ। ਪਾਣੀ ਕਿਹੜਾ ਇੰਨਾ ਵਧਿਆ ਵਾ?
ਹਾਲਾਤ ਬਣੇ ਜੀ, ਇਹਨਾਂ ਬਾਰੇ ਤੁਸੀਂ ਕੀ ਕਹੋਗੇ ਜੀ?
ਹਾਲਾਤ ਬਹੁਤ ਮਾੜੇ ਹਾਲਾਤ ਜੀ, ਬਹੁਤ। ਹੱਲ ਸਾਰੇ ਹੁੰਦੇ ਜੀ ਕਰਨੇ ਹੁਣ, ਪਰ ਸਰਕਾਰ ਦੀਆਂ ਨੀਤੀਆਂ ਨਹੀਂ ਹੱਲ ਕਰਦੀਆਂ। ਇਹੀ ਠੋਕਰ ਪਿੱਛੇ ਵੱਜੇ, ਕਿਹੜੇ ਕੰਮ ਨਹੀਂ ਹੁੰਦੇ। ਜਿਹੜੀਆਂ ਜਿਹੜੀਆਂ ਬਿਲਡਿੰਗਾਂ ਮਸ਼ੀਨਾਂ ਨਾਲ ਬਣਦੀਆਂ, ਕਿੱਥੇ ਜਾਂਦੀਆਂ, ਉਹਦੇ ਪੋਪਲੈਨਾਂ ਮਸ਼ੀਨਾਂ ਜਾਂਦੀਆਂ, ਇੱਥੇ ਨਹੀਂ ਹੋ ਸਕਦਾ ਜੀ। ਇਹ ਨਲਾਇਕੀ ਸਰਕਾਰ ਦੀ ਹੈ ਜੀ।
ਜੀ। ਤੇ ਪ- ਪਿੱਛੇ ਜੇ ਕੈਬਨਿਟ ਮੰਤਰੀ ਸਾਹਿਬ ਕਹਿ ਕੇ ਗਏ ਸੀਗੇ ਵੀ ਅਸੀਂ ਹੋਰ ਦੋ ਤਿੰਨ ਮਸ਼ੀਨਾਂ ਭੇਜਾਂਗੇ, ਉਹ ਜਿਹੜੀ ਮਸ਼ੀਨ ਲੱਗੀ ਆ ਉਹਦੇ ਨਾਲ ਲੱਗ ਕੇ ਉਹ ਡਰੇਨ ਡੂੰਘੀ ਪੱਟਾਂਗੇ ਤੇ ਤਾਂ ਕਰਕੇ ਜਿਹੜੀ ਢਾਹ ਲੱਗਦੀ ਰੋਕਾਂਗੇ, ਉਹਦੇ ਬਾਰੇ ਕੀ ਕਹੋਗੇ?
ਇੱਕ ਮਸ਼ੀਨ ਉੱਥੇ ਕੁਝ ਨਹੀਂ ਕਰਨਾ, ਇੱਕ ਮਸ਼ੀਨ ਉਨਾ ਹੀ ਪੜਦੀ, ਉਨਾ ਹੀ ਪੂਰੇ ਜਾਂਦਾ ਰਾਤ ਨੂੰ।
ਠੀਕ ਹੈ।
ਇਹ ਘੱਟੋ ਘੱਟ ਦਸ ਮਸ਼ੀਨਾਂ ਹੋਣ ਤਾਂ ਇੱਕ ਦਿਨ ਸਾਰਾ ਪੱਟੋ ਫੇਰ ਹੋਣਾ, ਨਹੀਂ ਇੱਕ ਮਸ਼ੀਨ ਨੇ ਕੁਝ ਵੀ ਨਹੀਂ ਕਰਨਾ ਉੱਥੇ।
ਇਹ ਮਸ਼ੀਨ ਤਾਂ ਕਹਿੰਦੇ ਪੂਰੇ ਪੰਜਾਬ ਦੇ ਵਿੱਚ ਇੱਕੋ ਹੀ ਆ ਜੀ, ਜਦ ਇੱਕ ਕਿਸਾਨ ਦਾ ਪੁੱਤ ਖਰੀਦ ਸਕਦਾ, ਸਰਕਾਰਾਂ ਹੋਰ ਨਵੀਆਂ ਮਸ਼ੀਨਾਂ ਲੈ ਨਹੀਂ ਸਕਦੀਆਂ?
ਬਸ ਨੀਤੀ ਹੈ ਨਹੀਂ ਉਹਨਾਂ ਦੀ, ਦਿਲ 'ਚ ਖੋਟ ਆ ਹੁਣ ਪੈਸਾ ਇਕੱਠਾ ਕਰੀ ਜਾਂਦੇ ਆ ਸਰਕਾਰਾਂ, ਬਸ ਇੱਥੇ ਹੁਣ ਲਾਉਣ ਇੱਥੇ ਪੈਸਾ ਜਿਹੜਾ ਇਕੱਠਾ ਹੁੰਦਾ ਆ।
ਜੀ।
ਸਾਰੇ ਪਿੰਡ ਕਿੰਨੇ, ਸਸਰਾਲੀ, ਬੂਥਗੜ੍ਹ, ਮਾਂਗਟ, ਢੇਰੀ, ਇਹ ਸਭ ਖਤਰਾ ਹੈ ਜੀ।
ਸਾਡੇ ਨਾਲ ਪਿੰਡ ਮੰਗਲੀ ਤੋਂ ਅ ਹਲਕਾ ਸਾਹਨੇਵਾਲ ਦੇ ਪ੍ਰਧਾਨ ਸੁਖਦੇਵ ਸਿੰਘ ਜੀ ਮੰਗਲੀ ਬੈਠੇ ਨੇ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਤੋਂ।
ਪ੍ਰਸ਼ਾਸਨ ਦੀ ਵਜ੍ਹਾ ਕਰਕੇ ਦਰਿਆ ਇੱਧਰਲੇ ਪਾਸੇ ਆਇਆ, ਪ੍ਰਸ਼ਾਸਨ ਨੇ ਮਾਈਨਿੰਗ ਨਹੀਂ ਕਰਾਈ ਹੈਗੀ? ਕਿੰਨੀ ਮਦਦ ਕੀਤੀ ਹੈ, ਪਾਣੀ ਤੁਹਾਡੇ ਘ- ਘਰਾਂ ਦੇ ਕੋਲ ਲਿਆ ਕੇ ਖੜਾ ਦਿੱਤਾ ਉਹਨਾਂ ਨੇ। ਇਹ ਪ੍ਰਸ਼ਾਸਨ ਦੇ ਹੀ ਕਾਰਨਾਮੇ ਨੇ। ਇਹ ਇਹ ਕਿਹਨੇ ਮੋਹਰਾਂ ਲਾਈਆਂ ਸੀਗੀਆਂ ਮਾਈਨਿੰਗ ਕਰਨ ਦੇ ਲਈ? ਰੋਡ ਤੋਂ ਜੇ ਮਾਈਨਿੰਗ ਹੋਈ ਆ, ਉਧਰਲੇ ਪਾਸਿਓਂ ਦਰਿਆ ਨੇ ਕੱਟ, ਦਰਿਆ ਕਦੇ ਵੀ ਪਾਣੀ ਜਿਹੜਾ ਨੱਬੇ ਡਿਗਰੀ ਤੇ ਨਹੀਂ ਕੱਟ ਹੁੰਦਾ ਵੀ ਐ ਸਿੱਧਾ ਆ ਰਿਹਾ, ਇੱਥੋਂ ਐ ਕਰਕੇ ਮੁੜ ਜਵੇ। ਦਰਿਆ ਨੇ ਜਦੋਂ ਵੀ ਕੱਟ ਮਾਰਨਾ ਹੁੰਦਾ, ਹੌਲੀ ਹੌਲੀ ਇਹਨੇ ਅਹ, ਪੰਤਾਲੀ ਡਿਗਰੀ ਦੇ ਉੱਤੇ ਐ ਕਰਕੇ ਐ ਜਾਣਾ ਹੁੰਦਾ, ਸਹੀ ਆ ਨਾ? ਉੱਥੋਂ ਕੱਟ ਵੱਜਿਆ ਇਹ ਰੋਡ ਦੇ ਸਾਹਮਣੇ ਉੱਥੇ ਮਾਈਨਿੰਗ ਹੋਈ ਆ ਤਾਂ ਹੀ ਹੋਈ ਆ, ਤਾਂ ਹੀ ਦਰਿਆ ਇਧਰਲੇ ਪਾਸੇ ਆ।
ਜੀ, ਜੀ ਜੀ,
ਪ੍ਰਸ਼ਾਸਨ ਦਾ ਤਾਂ ਸਾਰਾ ਇਹ ਕਾਰਨਾਮੇ ਸਾਰੇ ਪ੍ਰਸ਼ਾਸਨ ਦੇ ਹੀ ਨੇ।
ਇੱਕ ਪ੍ਰਸ਼ਾਸਨ ਨੂੰ ਦੱਸ ਰਹੇ ਆ, ਇੱਕ ਸਰਕਾਰ ਨੂੰ ਹੁਣ ਦੱਸ ਰਿਹਾ ਤੁਹਾਡੇ ਲਾਈਵ, ਠੀਕ ਆ? ਜੇ ਜੇ ਸਾਡਾ ਕੁਝ ਨਾ ਕੀਤਾ, ਠੀਕ ਆ, ਹਜੇ ਤਾਂ ਧਰਨਾ ਇੱਥੇ ਲਾਇਆ ਨਾ, ਇਹ ਬਸਤੀ ਤੱਕ ਉੱਥੇ ਟੂਲ ਪਲਾਜ਼ੇ ਤੱਕ ਜਾਊਗਾ ਵੀਰੇ ਇਹ ਧਰਨਾ, ਤੁਹਾਨੂੰ ਮੈਂ ਪਹਿਲੀ ਦੱਸਤਾ, ਸਰਕਾਰ ਨੇ ਜੇ ਨਾ ਕੁਝ ਕੀਤਾ।
ਬਾਈ ਜੀ, ਆਪਣੀ ਕਿੰਨੀ ਜ਼ਮੀਨ ਸੀ ਜਿਹੜੀ ਹੜ ਗਈ? ਮੈਨੂੰ ਪਤਾ ਤੁਸੀਂ ਜਿਸ ਦਿਨ ਤਾਂ ਤਾਹਾਂ ਮਾਰ।
ਦਾ ਹਿਸਾਬ ਦੱਸ ਦੇਣਾ, ਪੰਜਾਹ ਕਰੋੜ ਦਾ ਕੰਮ ਹੋ ਗਿਆ ਸਾਰੇ ਪਿੰਡ ਦਾ, ਤੁਹਾਨੂੰ ਮੈਂ ਸਿੱਧੀ ਗੱਲ ਦੱਸਾਂ। ਕੂਲਰ ਅੰਨੇ ਲਾਏ, ਝੋਨਾ ਲੱਗਿਆ ਹੋਇਆ ਸਾਰਾ, ਮੋਟਰਾਂ ਮੋਟਰਾਂ ਸਾਰਾ ਕੁਝ ਡਿੱਗ ਗਿਆ, ਠੀਕ ਆ?
ਕਿਉਂਕਿ ਸਰਕਾਰ ਕੋਲ ਪੈਸਾ ਮੁੱਕਿਆ, ਠੀਕ ਆ।
ਮਸ਼ੀਨਾਂ ਇਹਨਾਂ ਕੋਲੇ ਹੈਗੀਆਂ, ਸਾਰੀਆਂ ਹੈਗੀਆਂ ਯਾਰ। ਇੱਥੇ ਮਸ਼ੀਨਾਂ ਆਈਆਂ, ਮੇਰੀ ਗੱਲ ਸੁਣੋ, ਜਿੰਨੀ ਮਸ਼ੀਨਰੀ ਇੱਥੇ ਲਾਈ ਹੋਈ ਸੀ ਇਹਨਾਂ ਨੇ ਉਸ ਟਾਈਮ, ਇਹ ਮਸ਼ੀਨਰੀ ਉੱਥੇ ਲਾਉਂਦੇ ਯਾਰ, ਦਰਿਆ ਸਿੱਧਾ ਕਰ ਦਿੰਦੇ। ਇਹ ਕਰਦੇ ਨਹੀਂ। ਮਸ਼ੀਨਾਂ ਇੱਥੇ ਕਿਉਂ ਲਾਈਆਂ, ਉੱਥੇ ਕਿਉਂ ਨਹੀਂ ਜਾਂਦੇ ਇਹ? ਰਾਤ ਨੂੰ ਯਾਰ ਲੋਡਰਾਂ ਦੇ ਉੱਤੇ ਤੇਲ ਇੱਥੋਂ ਪਾਉਂਦੇ। ਮੈਂ ਤੁਹਾਨੂੰ ਦੱਸਦਾ, ਕੁਛ ਦਾਨੀ ਸੱਜਣ ਸੀਗੇ, ਕੁਛ ਦਾਨੀ ਸੱਜਣ ਸੀਗੇ ਜਿਨ੍ਹਾਂ ਨੇ ਦਾਨ ਕੀਤਾ, ਇੱਥੇ ਤੇਲ ਭੇਜਿਆ। ਇੱਥੇ ਮੇਰੇ ਖਿਆਲ 'ਚ ਦਸ ਲੱਖ, ਪੰਜ ਦਸ ਲੱਖ ਰੁਪਏ ਦਾ ਤੇਲ ਅਗਲਾ ਦੇ ਗਿਆ। ਉਹ ਦਾਨੀ ਸੱਜਣ ਦਾ ਨਾਮ ਨਹੀਂ ਪਤਾ। ਉਹ ਤੇਲ ਆ ਕੇ ਯਾਰ ਆਹ ਜਿਹੜੇ ਲੀਡਰਾਂ ਦੀਆਂ ਜਿਹੜੀਆਂ ਮਸ਼ੀਨਾਂ ਲਾਈਆਂ ਸੀਗੀਆਂ ਭੇਜੀਆਂ, ਟੈਂਕੀਆਂ ਇੱਥੋਂ ਭਰਾਉਂਦੇ ਸੀਗੇ, ਰਾਤ ਨੂੰ ਟੱਕ ਜਾ ਕੇ ਧਨਾਰਸੂ ਚੱਲਦਾ ਸੀਗਾ, ਹੱਦ ਕਰਕੇ ਮਿੱਟੀ ਚੱਕ ਚੱਕ ਕੇ, ਰੇਤਾ ਰੇਤਾ ਚੱਕ ਕੇ ਇਹ ਵਿੱਚ ਹੀ ਆਇਆ। ਇਹਦਾ ਬੇਈਮਾਨ ਨੇ ਯਾਰ ਸਿਰੇ ਦੇ। ਮਸ਼ੀਨਾਂ ਜਿੱਥੇ ਲਾਣੀਆਂ ਸੀ ਉੱਥੇ ਤਾਂ ਲਾਈਆਂ ਨਹੀਂ ਇਹਨਾਂ ਨੇ, ਇੱਥੇ ਤਾਂ ਲਾਈਆਂ ਸੀ। ਰਾਤ ਨੂੰ ਲੋਡਰ, ਸ਼ਾਮ ਵੇਲੇ ਲੋਡਰ ਇਹਨਾਂ ਦੇ ਆ ਜਾਂਦੇ ਸੀਗੇ, ਦਿਨੇ ਇਹਨਾਂ ਨੇ ਇੱਥੇ ਕੰਮ ਕਰਨਾ ਮਸ਼ੀਨਾਂ ਨੇ, ਟੈਂਕੀਆਂ ਸ਼ਾਮ ਨੂੰ ਇਹਨਾਂ ਨੇ ਫੁੱਲ ਕਰਾ ਦੇਣੀਆਂ, ਰਾਤ ਨੂੰ ਲੋਡਰਾਂ ਦੇ ਚੱਕ, ਜਦੋਂ ਡੀਸੀ ਸਾਹਿਬ ਇੱਧਰ ਨੂੰ ਨਿਕਲ ਜਾਂਦੇ ਸੀ ਉਦੋਂ ਹੀ ਇਹਨਾਂ ਦੀਆਂ ਮਸ਼ੀਨਾਂ ਲੋਡਰਾਂ ਦੇ ਉੱਤੇ ਚੱਕ ਕੇ ਰਾਤ ਨੂੰ ਟੱਕ ਚਲਾ ਦਿੰਦੇ ਸੀ ਰੇਤੇ ਦਾ ਇਹ ਆਹ ਤਾਂ ਇਹ ਕਰਤੂਤਾਂ ਕਰਦੇ ਨੇ ਯਾਰ ਇਹ।
ਜੀ। ਸੁਖਦੇਵ ਸਿੰਘ ਜੀ ਮੰਗਲੀ ਸਾਹਿਬ ਖੜੇ ਨੇ ਅਤੇ ਸਾਡੇ ਜੇਈ ਸਾਹਿਬ ਖੜੇ ਨੇ ਜੀ ਜਲ ਸਰੋਤ ਵਿਭਾਗ ਤੋਂ ਅਤੇ ਮਾਈਨਿੰਗ ਵਿਭਾਗ ਤੋਂ। ਆਓ ਇਹਨਾਂ ਦੇ ਕੋਲੋਂ ਪੁੱਛਦੇ ਹਾਂ ਵੀ ਤੁਸੀਂ ਇੱਥੇ ਆਏ ਹੋ, ਇੱਥੇ ਦੀ ਤੁਸੀਂ ਕੀ ਕਾਰਗੁਜ਼ਾਰੀ ਹੈ ਤੁਹਾਡੀ, ਸਾਡੇ ਵਾਸਤੇ ਤੁਸੀਂ ਕੀ ਕਰ ਰਹੇ ਹੋ? ਭਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਈ ਆਪਣਾ ਨਾਮ ਕੀ ਹੈ ਜੀ ਤੇ ਕਿਹੜਾ ਵਿਭਾਗ ਦੱਸਦੇ ਹੋ?
ਮੈਂ ਸਰ, ਮੇਰਾ ਨਾਮ ਬਲਪ੍ਰੀਤ ਸਿੰਘ ਆ ਤੇ ਮੈਂ ਮਾਈਨਿੰਗ ਡਿਪਾਰਟਮੈਂਟ ਤੋਂ ਜੀ, ਆਪਣੇ ਵਾਟਰ ਰਿਸੋਰਸ ਡਿਪਾਰਟਮੈਂਟ ਤੋਂ ਹਾਂਜੀ।
ਜੀ। ਸਰ, ਤੁਸੀਂ ਡੇਲੀ ਇੱਥੇ ਤੁਹਾਡੀ ਡਿਊਟੀ ਹੈ ਜਾਂ ਮਤਲਬ ਅੱਜ ਆਏ?
ਅਹ ਨਹੀਂ ਸਰ, ਵੈਸੇ ਮੈਂ ਐਡੀਸ਼ਨਲ ਚਾਰਜ ਤੇ ਹਾਂ। ਸਾਡੇ ਇੱਥੇ ਅੰਕਿਤ ਕੁਮਾਰ ਜੀ ਨੇ ਜੀ, ਤੇ ਵੈਸੇ ਦੋਨਾਂ ਦੀ ਇੱਥੇ ਡਿਊਟੀ ਹੁੰਦੀ ਹੈ ਜੀ। ਸਾਡਾ ਲਗਭਗ ਸਾਰਾ ਸਟਾਫ ਹੈ ਇੱਥੇ ਡਿਊਟੀ ਤੇ ਹੁੰਦਾ ਜੀ।
ਜੀ।
ਹਾਂਜੀ।
ਤੇ ਤੁਹਾਡੀ ਡਿਊਟੀ ਦੇ ਵਿੱਚ ਕੀ ਕੀ ਪ੍ਰਬੰਧ ਕੀਤੇ ਜਾ ਰਹੇ ਆ ਜੀ?
ਦੇਖੋ ਪ੍ਰਬੰਧ ਸਰ ਇਦਾਂ ਹੀ, ਸਾਨੂੰ ਜਿਵੇਂ ਉੱਤੇ ਤੋਂ ਇੰਸਟਰਕਸ਼ਨ ਆ ਰਹੀਆਂ ਨੇ ਕਿ ਜਿਵੇਂ ਟ੍ਰੈਂਚ ਵਗੈਰਾ ਬਣਾਉਣੇ ਨੇ ਜਾਂ ਮਤਲਬ ਇੱਥੇ ਕ੍ਰੇਟ ਵਗੈਰਾ ਲਾ ਕੇ ਇਹਨਾਂ ਨੇ ਵੀ ਤੁਸੀਂ ਫਲੋ ਨੂੰ ਕੰਟਰੋਲ ਕਰਨਾ ਪਾਣੀ ਦੇ ਨੂੰ, ਜਿੰਨਾ ਵੀ ਕੰਟਰੋਲ ਹੋ ਸਕੇ। ਬਾਕੀ ਦੇਖੋ, ਜਿਵੇਂ ਅੱਗੇ ਤੋਂ ਪਾਣੀ ਘਟੂਗਾ, ਉਸ ਤੋਂ ਬਾਅਦ ਇਹ ਕੋਈ ਕਾਰਗੁਜ਼ਾਰੀ ਹੋ ਸਕਦੀ ਆ, ਪਰ ਸਾਡੇ ਵੱਲੋਂ, ਪ੍ਰਸ਼ਾਸਨ ਵੱਲੋਂ ਤੇ ਲੋਕਾਂ ਵੱਲੋਂ ਪੂਰਾ ਲਗਾਇਆ ਜਾ ਰਿਹਾ ਜ਼ੋਰ ਕਿ ਕਿਵੇਂ ਨਾ ਕਿਵੇਂ ਸਥਿਤੀ ਨੂੰ ਕੰਟਰੋਲ ਕੀਤਾ ਜਾ ਸਕੇ।
ਤੇ ਸਾਡੇ ਨਾਲ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਤੋਂ ਸਰਦਾਰ ਸੁਖਦੇਵ ਸਿੰਘ ਜੀ ਖੜੇ ਨੇ ਜੀ ਮੰਗਲੀ ਤੋਂ। ਸੋ ਇਹਨਾਂ ਕੋਲੋਂ ਪੁੱਛਦੇ ਆ ਵੀ ਤੁਹਾਡੇ ਦੁਆਰਾ ਜਿਹੜਾ ਤੁਸੀਂ ਕਿਹਾ ਵੀ ਅਸੀਂ ਪੂਰਾ ਪ੍ਰਬੰਧ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਹਾਂਜੀ, ਇਹਨਾਂ ਦੇ ਕੋਲੋਂ ਕਿੰਨਾ ਕੁ ਸਹਿਯੋਗ ਮਿਲ ਰਿਹਾ ਜੀ?
ਇਹ ਪੂਰਾ ਸਹਿਯੋਗ ਮਿਲਿਆ, ਜਿੰਨਾ ਜਿਹੜਾ ਇਹ ਦਰਿਆ ਇੱਧਰ ਨੂੰ ਆਇਆ, ਇਹਨਾਂ ਦੇ ਸਹਿਯੋਗ ਦੇ ਨਾਲ ਹੀ ਆਇਆ। ਉਹ ਉੱਥੇ ਇਹ ਜਈ ਸਾਹਿਬ, ਮੈਨੂੰ ਇੱਕ ਗੱਲ ਦੱਸਿਓ, ਤੁਹਾਡੇ ਕੋਲ ਤੁਸੀਂ ਦੱਸ ਦਿਓ ਵੀ ਮੈਨਿੰਗ ਵਿਭਾਗ ਵੀ ਸਾਡੇ ਕੋਲੇ ਆ, ਉਹ ਜਿਹੜੀਆਂ ਕਿਹੜੇ ਕਿਹੜੇ ਜਈ ਨੇ ਮੋਹਰਾਂ ਲਾ ਕੇ ਦਿੱਤੀਆਂ ਉੱਥੇ ਮੈਨਿੰਗ ਕਰਨ ਦੇ ਲਈ ਉਹ ਖੰਭਿਆਂ ਦੇ ਕੋਲ?
ਦੇਖੋ, ਉਹਦੇ ਬਾਰੇ ਦੇਖੋ ਮੈਂ ਤੁਹਾਨੂੰ ਐਵੇਂ ਦੱਸਾਂ, ਕੋਈ ਮੇਰੇ ਕੋਲ ਨੌਲੇਜ ਨਹੀਂ ਹੈਗੀ ਇਸ ਚੀਜ਼ ਬਾਰੇ।
ਅੱਛਾ।
ਤੇ ਕਿਉਂਕਿ ਪੁਰਾਣੇ ਜਿਵੇਂ ਜੀ ਉਹਨੇ ਕੀਤਾ ਸੀਗਾ, ਕਿਉਂਕਿ ਅਹ, ਸਾਡੀ ਤਾਂ ਰਿਕਰੂਟਮੈਂਟ ਹੁਣ ਹੋਈ ਆ ਨਵਿਆਂ ਦੀ, ਉਹ ਜਿਵੇਂ ਵੀ ਪੁਰਾਣੇ ਜਈਆਂ ਦਾ ਕੋਈ ਹਿਸਾਬ ਕਿਤਾਬ ਹੁੰਦਾ, ਉਹ ਉਹਦੇ ਬਾਰੇ ਤਾਂ ਮੈਨੂੰ ਹਾਲੇ ਕੋਈ ਨੌਲੇਜ ਨਹੀਂ।
ਹਿਸਾਬ ਕਿਤਾਬ ਤਾਂ ਇਹ ਆ ਯਾਰ, ਸਾਰੇ ਰਲੇ ਮਿਲੇ ਨੇ। ਮੈਂ ਸਿੱਧੀ ਜੀ ਗੱਲ ਤੁਹਾਨੂੰ ਮੈਂ ਦੱਸਦਾ, ਉਹ ਜਿਹੜੀਆਂ ਮੈਨਿੰਗ ਗੱਲ ਦੇਖੋ, ਉਹ ਜਿਹੜੀ ਕਾਹੀ ਆ, ਉਹ ਮਾਰੋ ਕੈਮਰਾ ਉਧਰਲੇ ਪਾਸੇ ਨੂੰ। ਜਿਹੜਾ ਇਹ ਜਿਹੜਾ ਪੈਸਾ ਤੁਹਾਡੇ ਮਹਿਕਮੇ ਨੂੰ ਆਉਂਦਾ ਆਉਂਦਾ ਨਾ ਹਰ ਸਾਲ ਦਾ ਬਜਟ ਕਿ ਨਹੀਂ ਆਉਂਦਾ? ਅਸੀਂ ਸਰਕਾਰ ਨੂੰ ਪੁੱਛ ਲੈਂਦੇ ਵੀ ਸਰਕਾਰ ਝੂਠ ਬੋਲਦੀ ਹੈ ਜਾਂ ਤੁਸੀਂ। ਇਹ ਜਿਹੜਾ ਹਰ ਸਾਲ ਬਜਟ ਦੇ ਵਿੱਚ ਨਹੀਂ ਤੁਹਾਨੂੰ ਆਉਂਦਾ ਵੀ ਨਹਿਰਾਂ ਦੀ ਸਫਾਈ ਕਰਨੀ ਆ, ਇਹ ਨਾਲਿਆਂ ਦੀ ਸਫਾਈ ਕਰਨੀ ਆ, ਉਹਦੇ ਲਈ ਪੈਸਾ ਨਹੀਂ ਆਉਂਦਾ ਬੰਨ ਮਜ਼ਬੂਤ ਕਰਨ ਦੇ ਲਈ?
ਦੇਖੋ ਸਰ, ਜਿਵੇਂ ਵੀ ਸਾਨੂੰ ਇੰਸਟਰਕਸ਼ਨ ਆਉਂਦੀ ਆ, ਸਮੇਂ ਸਮੇਂ ਤੇ ਸਾਰਾ ਕੰਮ ਕਰਵਾਇਆ ਜਾਂਦਾ ਗਾ, ਤੇ ਜਿਵੇਂ ਵੀ ਸਾਨੂੰ ਜਿੰਨਾ ਕੁ ਫੰਡ ਦੇ ਹਿਸਾਬ ਨਾਲ ਸਾਰਾ ਕੁਝ ਐਸਡੀਓ ਵੱਲੋਂ ਜਾਂ ਜਿਵੇਂ ਵੀ ਐਸਡੀਐਮ ਵੱਲੋਂ ਜਿਵੇਂ ਸਾਨੂੰ ਇੰਸਟਰਕਸ਼ਨ ਆਉਂਦੀ ਆ, ਸਾਰਾ ਕੁਝ ਕੰਮ
ਜੇ ਫੰਡ ਆਇਆ ਸੀਗਾ, ਫਿਰ ਉਹ ਨ- ਇਹਦੀ ਦਰਿਆ ਦੀ ਸਫਾਈ ਕਿਉਂ ਨਹੀਂ? ਇਹ ਤਾਂ ਸਾਲਾਂ ਸਾਲ ਹੋ ਗਏ ਦਰਿਆ ਆਇਆ, ਉਰਲੇ ਪਾਸੇ ਚੱਲ, ਉੱਥੋਂ ਘੁੰਮ ਕੇ ਇੱਧਰ ਨੂੰ ਚੱਲ ਜਾਂਦਾ, ਉੱਧਰ ਨੂੰ ਚੱਲ ਜਾਂਦਾ, ਇਹ ਫਿਰ ਸਿੱਧਾ ਕਿਉਂ ਨਹੀਂ ਕਰਦਾ ਤੁਹਾਡਾ ਵਿਭਾਗ?
ਸਾਡੇ ਕੋਲ ਏਰੀਆ ਜਿਹੜਾ ਸਸਰਾਲੀ, ਬੂਟ ਇਹਨਾਂ ਦਾ ਹੋ ਗਿਆ, ਉਹ ਚਲਾ ਜਾਂਦਾ, ਜਿਵੇਂ ਕਹਿੰਦੇ ਵੀ ਲਸਾੜਾ ਹੈ, ਉਧਰ ਏਰੀਆ ਚਲਿਆ ਗਿਆ ਨਾ, ਉਹ ਹੋ ਸਕਦਾ ਵੀ ਉਹਨਾਂ ਦੀ ਜ਼ਿੰਮੇਵਾਰੀ ਹੋਵੇ।
ਦੇਖੋ, ਨਹਿਰ ਤਾਂ ਜਿਹੜੀ ਸਿੱਧੀ ਆ, ਦਰਿਆ ਜਿਹੜੇ ਆ ਉਹ ਕਿਸੇ ਲਸਾੜੇ ਦੇ ਅੰਡਰ ਨਹੀਂ, ਨਾ ਕਿਸੇ ਲੁਧਿਆਣੇ ਦੇ ਅੰਡਰ, ਨਾ ਨਵੇਂ ਸ਼ਹਿਰ ਦੇ ਆ।
ਹਾਂਜੀ।
ਇਹਦੇ ਉੱਤੇ ਸਾਰੇ ਦੇ ਉੱਤੇ ਤੁਹਾਡੀ ਜ਼ਿੰਮੇਵਾਰੀ ਬਣਦੀ ਆ, ਤੁਹਾਡਾ ਫਰਜ਼ ਬਣਦਾ ਤੇ ਸੈਂਟਰ ਦੇ ਵਿੱਚ ਇਹਦੀ ਸਫਾਈ ਕੀਤੀ ਜਾਵੇ।
ਸਾਨੂੰ ਏਰੀਆ ਵੰਡੇ ਹੋਏ ਨੇ, ਅਸੀਂ ਬਿਨਾਂ ਏਰੀਆ ਤੋਂ ਬਾਹਰ ਜਾ ਕੇ ਕੰਮ ਨਹੀਂ ਕਰ ਸਕਦੇ।
ਚਲੋ ਫਿਰ ਸਾਡੇ ਵਾਲਾ ਤਾਂ ਸਾਫ਼ ਕਰਦੇ, ਤੁਸੀਂ ਤਾਂ ਸਾਡੇ ਵਾਲਾ ਵੀ ਨਹੀਂ ਸਾਫ਼ ਕੀਤਾ ਹੈਗਾ।
ਦੇਖੋ, ਸਥਿਤੀ ਕੰਟਰੋਲ 'ਚ ਹੋਊਗੀ ਤਾਂ ਹੀ ਉਸ ਤੋਂ ਬਾਅਦ।
ਗਲੀਆਂ ਵੀ ਇਹੀ ਹਾਲ ਆ, ਗਲੀਆਂ ਜਿਹੜਾ ਵਾ, ਗਲੀਆਂ ਵੀ ਇਹੀ ਹਾਲ
ਸਮਝ ਗਿਆ ਜੀ, ਜਿਵੇਂ ਹੀ ਸਥਿਤੀ ਕੰਟਰੋਲ 'ਚ ਆਉਂਦੀ ਹੈ, ਉਸ ਤੋਂ ਬਾਅਦ ਹੀ ਕੰਮ ਸ਼ੁਰੂ ਹੋਊਗਾ।
ਤੁਸੀਂ ਕਹਿੰਦੇ ਹੋ ਮਸ਼ੀਨਾਂ ਨਹੀਂ ਉਹ ਤਾਂ ਟੱਪਣ ਦਿੰਦੇ, ਅਸੀਂ ਉਧਰੋਂ ਸਾਈਕਲ ਨਹੀਂ ਟੱਪਣ ਦੇਣਾ।
ਦੇਖੋ ਸਰ, ਉਹ
ਉਹਨਾਂ ਦਾ ਪੈਦਲ ਬੰਦਾ ਵੀ ਅਸੀਂ ਇੱਧਰਲੇ ਪਾਸੇ ਨੂੰ ਨਹੀਂ ਆਣ ਦੇਣਾ।
ਗਾਡੀਆਂ ਖੜੀਆਂ ਨੇ, ਉੱਧਰਲੇ ਲੋਕ ਵੀ ਇਹ ਕਹਿ ਰਹੇ ਨੇ ਕਿ ਹਾਂ ਅਸੀਂ ਇੱਥੇ ਨਹੀਂ। ਸਾਡੇ ਵੱਲ ਪਾਣੀ
ਸਾਨੂੰ ਇੰਨਾ ਪਤਾ, ਜਿਹੜੇ ਇਹ ਟਿੱਪਰ ਟੁੱਪਰ ਆ ਫਿਰ ਲੀਡਰਾਂ ਦੇ ਆ, ਅਸੀਂ ਉਹ ਬੰਦ ਕਰ ਦੇਣੇ ਆ, ਫਿਰ ਤੁਹਾਡੀਆਂ ਮਸ਼ੀਨਾਂ ਦੌੜੀਆਂ ਆਣੀਆਂ, ਫਿਰ ਤੁਸੀਂ ਪਾਣੀ ਦੇ ਵਿੱਚ ਵੀ ਲੈ ਜਾਣੀਆਂ, ਸ਼ਿੱਪਾਂ 'ਚ ਵੀ ਰੱਖ ਕੇ ਲੈ ਜਾਣੀਆਂ ਤੁਸੀਂ ਫਿਰ।
ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਤੋਂ ਖੜੇ ਨੇ ਵੀਰ ਜੀ। ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣਾ ਨਾਮ ਕੀ ਹੈ ਜੀ?
ਗਿਆਨ ਸਿੰਘ ਮੰਡ, ਜ਼ਿਲ੍ਹਾ ਮੀਰੋ ਜਾਬੀ, ਲੱਖੋਵਾਲ, ਲੁਧਿਆਣਾ।
ਹਾਂਜੀ ਸਰ, ਕੀ ਕਹੋਗੇ ਜਿਹੜੇ ਇੱਥੇ ਦੇ ਸਸਰਾਲੀ ਕਲੋਨੀ ਦੇ ਹਾਲਾਤ?
ਜੋ ਸਾਡੇ ਪ੍ਰਧਾਨ ਨੇ ਕਿਹਾ ਸਹੀ ਕਿਹਾ।
ਹੂੰ।
ਅਸੀਂ ਅੱਜ ਦਾ ਟਾਈਮ ਆ, ਜਿੱਦਾਂ ਕੱਲ ਨੂੰ ਕਹਿਣਗੇ ਅਸੀਂ ਉਸ ਥਾਂ ਤੇ ਧਰਨਾ ਲਾਵਾਂਗੇ।
ਕੱਲ ਯੂਨੀਅਨ ਮੋਰਚਾ ਸਾਂਭੇ ਗਈ ਹੈ।
ਹਾਂਜੀ ਹਾਂਜੀ, ਅਸੀਂ ਵੱਧ ਤੋਂ ਵੱਧ ਬੰਦੇ ਲੈ ਕੇ ਆਵਾਂਗੇ, ਧਰਨਾ ਲਾਵਾਂਗੇ, ਪ੍ਰਸ਼ਾਸਨ ਦੀਆਂ ਅੱਖਾਂ ਖੋਲਾਂਗੇ ਆ ਇੱਕ ਮਸ਼ੀਨ ਦਾ ਕੰਮ ਹੋ ਜੂਗਾ ਤੇ ਇੱਕ ਮਸ਼ੀਨ ਨਾਲ ਦੇਖੋ, ਉਹ ਜਿੰਨਾ ਕੁ ਪਾਉਂਦਾ ਉਨਾ ਹੀ ਲੈ ਜਾਂਦੀ ਖਿੱਚ ਕੇ।
ਜੀ।
ਬਾਕੀ ਅਸੀਂ ਜਨਤਾ ਨਾਲ ਆ, ਸਹਿਯੋਗ ਪੂਰਾ ਸਾਡਾ ਇੱਥੇ ਤੇ ਜਿੱਥੇ ਕਹਿੰਦੇ ਅਸੀਂ ਧਰਨਾ ਨਾਲ ਦਾ।
ਜੀ, ਸੋ ਮੈਂ ਤੁਹਾਡਾ ਆਪਣਾ
ਮਿਹਰਬਾਨੀ ਹਾਂ ਜੀ ਨੇ ਸਹਿਯੋਗ ਕਰਿਆ, ਬਹੁਤ ਮਿਹਰਬਾਨੀ। ਕੱਲ ਨੂੰ ਲਾਵਾਂਗੇ ਮੋਰਚਾ ਯਾਰ।
ਹਾਂਜੀ ਜੀ, ਬਹੁਤ ਬਹੁਤ ਸਾਰੀਆਂ ਕਿਸਾਨ ਯੂਨੀਅਨ ਦੇ ਆਗੂ ਅਤੇ ਸਾਰੀਆਂ ਜਥੇਬੰਦੀਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਜਿਨ੍ਹਾਂ ਨੇ ਇਹਨਾਂ ਹਾਲਾਤਾਂ ਨੂੰ ਕੰਟਰੋਲ। ਸਾਡੇ ਨਾਲ ਵੀਰ ਰਾਣਾ ਜੀ ਖੜੇ ਨੇ। ਭਾਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ
ਭਾਜੀ, ਕਈ ਦਿਨਾਂ ਦੇ ਹੜ੍ਹਾਂ ਦੇ ਹਾਲਾਤ ਵੀਰੇ ਬਣੇ ਹੋਏ ਆ, ਤੁਹਾਡਾ ਸਰਕਾਰ ਬਾਰੇ, ਪ੍ਰਸ਼ਾਸਨ ਬਾਰੇ ਕੀ ਹੈ? ਕੋਈ ਮਦਦ ਮਿਲੀ ਹੈ ਜਾਂ ਮਤਲਬ ਲੋਕੀ ਕਈ ਲੋਕੀ ਐਸੇ ਵੀ ਆ ਜਿਹੜੇ ਪ੍ਰਸ਼ਾਸਨ ਦੇ ਬਾਰੇ ਕਹੀ ਜਾ ਰਹੇ, ਕਹਿੰਦੇ ਪ੍ਰਸ਼ਾਸਨ ਨੇ ਬਹੁਤ ਕੁਝ ਕੀਤਾ, ਬਹੁਤ ਕੁਝ ਕੀਤਾ, ਤੁਹਾਨੂੰ ਕੁਝ ਦੇਖਣ ਨੂੰ ਮਿਲਿਆ?
ਭਾਜੀ ਪ੍ਰਸ਼ਾਸਨ ਚਲੋ ਆ ਵੀ ਰਿਹਾ, ਕਰ ਵੀ ਰਿਹਾ ਵਾ, ਤੇ ਇਹ ਆ ਵੀ ਹੁਣ ਜਿਹੜੇ ਹਾਲਾਤ ਚੱਲਦੇ ਪਏ ਆ, ਢਾਹ ਲੱਗਦੀ ਪਈ ਆ। ਪ੍ਰਸ਼ਾਸਨ ਹੁਣ ਦੇਖੋ ਦੇਖ ਪੱਥਰ ਪਿਆ ਸੀ ਇੱਧਰਲੀ ਸਾਈਡ ਤੇ, ਤੇ ਹੁਣ ਮੀਡੀਆ ਵਾਲੇ ਆਏ, ਤੁਸੀਂ ਆਏ ਜਿੱਦਾਂ, ਸਾਰੇ ਦੇਖੋ ਹੁਣ ਪੱਥਰ ਲੱਗਣ ਲੱਗਿਆ ਵਾ। ਪਹਿਲਾਂ ਕੋਈ ਨਹੀਂ ਲੱਗ ਰਿਹਾ, ਬੋਰੇ ਲੱਗ ਰਹੇ, ਬੋਰੇ ਲੱਗਣ ਤੋਂ ਬਾਅਦ ਉਹ ਵਿੱਚ ਸਿੱਟੀ ਜਾ ਰਿਹਾ ਵਾ।
ਜਿਹੜੇ ਇਹ ਪੱਥਰ ਆ ਇਹ ਵੀ ਤਾਂ ਜਦ ਨਾਲ ਨਾਲ ਖੜੀ ਜਾ ਰਹੇ ਆ, ਕਮ ਸੇ ਕਮ ਥੱਲੇ ਬੇਸ ਬਣਾ ਕੇ ਲਾਇਆ ਜਾਵੇ ਜਿਵੇਂ ਬੰਨ ਲੱਗਦਾ ਹੁੰਦਾ, ਫੇਰ ਕੋਈ ਪ੍ਰਬੰਧ ਹੋ ਸਕਦਾ ਕਿ ਨਹੀਂ?
ਹੋ ਸਕਦਾ ਭਾਈ, ਜੇ ਜਾਲ ਹੈ ਨਾ, ਲੰਬੇ ਜਾਲ ਜਿਹੜੇ ਬਣਾ ਕੇ ਪੂਰੀ ਢਾਹ ਲਾਈ ਜਾਵੇ, ਠੋਸ ਲਾਈ ਜਾਵੇ, ਉਹਦੇ ਨਾਲ ਹੱਲ ਹੋ ਸਕਦਾ, ਏਦਾਂ ਕੋਈ ਹੱਲ ਨਹੀਂ ਹੈਗਾ।
ਠੀਕ ਹੈ, ਸਾਰੇ ਚੈਨਲ ਤੇ ਅਸੀਂ ਹੁਣ ਵੀ ਬੇਨਤੀ ਕਰਦੇ ਹਾਂ ਵੀ ਉੱਥੋਂ ਇੱਕ ਠੋਕਰ ਲੱਗ ਜਾਵੇ ਪੰਦਰਾਂ ਤੋਂ ਵੀਹ ਫੁੱਟ ਦਰਿਆ ਦਾ ਝੁਕਾ ਉਧਰ ਨੂੰ ਜਾਣਾ ਜਿਹੜਾ ਖਾਲੀ ਪਿਆ, ਉੱਥੋਂ ਡਰੋਨ ਗੱਭਿਓਂ ਪੱਟ ਹੋ ਜਾਣਾ। ਜਿਹਦੇ ਗੱਭਿਓਂ ਡਰੋਨ ਪੱਟ ਹੋ ਗਈ ਯਾਰ, ਆਪੇ ਉਧਰ ਨੂੰ ਸਿੱਧਾ ਜਾਣਾ, ਇੱਧਰੋਂ ਥੋੜ੍ਹਾ ਜਿਹਾ ਪਾਣੀ ਦਾ ਟੱਕਰ ਘਟ ਗਈ ਤਾਂ ਨੁਕਸਾਨ ਬੰਦ ਹੋ ਜਾਣਾ। ਵਜਨ ਚੱਕ ਕੇ ਇੱਥੇ ਦਰਿਆ ਦੇ ਵਿੱਚੋਂ ਲੰਬੀ ਨਹੀਂ ਜਾ ਸਕਦੀ। ਸਾਰਾ ਹੱਲ ਆ, ਸਾਰੀ ਚੀਜ਼ ਦਾ ਪ੍ਰੋਸੈਸ ਹੁੰਦਾ ਸੀ ਯਾਰ। ਅਸੀਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦੇ, ਉਹ ਆ ਕੇ ਮੌਕਾ ਦੇਖਣ ਯਾਰ। ਮੰਤਰੀਆਂ ਮੰਤਰੀਆਂ ਦੇ ਬਾਅਦ ਦੀ ਗੱਲ ਹੈ ਨਹੀਂ। ਦੇਖੋ ਹਰਦੀਪ ਸਿੰਘ ਮੁੰਡੀਆਂ ਆਂਦਾ, ਹੁਣ ਉਹ ਵਿਚਾਰਾ ਕੀ ਕਰੂ? ਉਹ ਤੇ ਕਰੋੜਾਂ ਰੁਪਈਆ ਹੁਣ ਕੋਲ ਤੋਂ ਥੋੜੀ ਉਹਦਾ ਦੇਣੇ ਤਾਂ ਦੇਖੋ ਸਰਕਾਰ ਨਾਲ ਹੀ ਉਹਨੂੰ ਉੱਦਾਂ ਹੀ ਲੱਗਣੇ ਆ। ਇਹ ਤਾਂ ਯਾਰ ਦੇਖੋ ਬਚਾਉਣ ਦੀ ਲੋੜ ਆ ਲੋਕਾਂ ਨੂੰ। ਅਸੀਂ ਤਾਂ ਬੇਨਤੀ ਕਰਦੇ ਵੀ ਜਿੰਨਾ ਨੁਕਸਾਨ ਲੋਕਾਂ ਦਾ ਹੋ ਰਿਹਾ, ਲੋਕੀ ਤਾਂ ਜੀਂਦੇ ਹੀ ਮਰ ਗਏ, ਇਹਨਾਂ ਦੇ ਤਾਂ ਪੱਲੇ ਕੱਖ ਨਹੀਂ। ਅਸੀਂ ਬੇਨਤੀ ਕਰਦੇ ਆ ਸੀਐਮ ਸਾਹਿਬ ਨੂੰ ਵੀ ਆ ਕੇ ਮੌਕਾ ਦੇਖਣੋ ਇੱਕ ਵਾਰ ਕਿਸੇ ਵੀ ਢੰਗ ਨਾਲ ਵੀ ਯਾਰ ਇਹ ਮੈਂ ਜਨਤਾ ਨੂੰ ਕਿੱਦਾਂ ਬਚਾਉਣਾ। ਕਿਸੇ ਵੀ ਪੰਜਾਬ ਦੇ ਵਿੱਚ ਹੈ ਨਹੀਂ ਕੰਮ ਜਿਹੜਾ ਇੱਥੇ ਹੋ ਰਿਹਾ ਸਸਰਾਲੀ ਕਲੋਨੀ 'ਚ।
ਜੀ ਜੀ ਨਹੀਂ, ਅੱਜ ਤੱਕ ਅਸੀਂ ਸੜਕਾਂ ਵਾਸਤੇ ਲੜਦੇ, ਸਾਡੀਆਂ ਸੜਕਾਂ ਬਣ ਜਾਣ, ਸਾਡੀ ਉਹ ਚਲੋ ਸੜਕਾਂ ਦਾ ਫੇਰ ਬਣ ਜੂ, ਅੱਜ ਜ਼ਮੀਨਾਂ ਬਣ ਜੂਗੀਆਂ।
ਉਹ ਛੱਡੋ ਜੀ, ਸੜਕਾਂ ਦਾ ਟੁੱਟੇ ਇਹ ਨਹੀਂ ਦੇਖੋ ਸੜਕਾਂ ਦਾ ਯਾਰ ਅੱਗੇ ਵੀ ਲੰਘਦਿਆਂ ਨੂੰ ਹੋਏਗਾ ਤੀਹ ਤੀਹ ਸਾਲ ਉਹ ਹੋਰ ਲੰਘ ਜੂ ਯਾਰ।
ਜ਼ਮੀਨਾਂ ਬਣ ਜੂ।
ਜਿਹੜੇ ਆ ਲੋਕ ਮਰ ਗਏ, ਜਿੱਥੋਂ ਅਨਾਜ ਖਾਣਾ, ਜਿੱਥੋਂ ਲੋਕਾਂ ਨੇ ਆਪਣੇ ਬੱਚੇ ਪਾਲਣੇ ਆ, ਉਹੀ ਮਰ ਖਤਮ ਹੋ ਗਈ।
ਜਦੋਂ ਅਗਲੇ ਦਾ ਘਰ ਬਾਰੇ ਹਟ ਗਿਆ, ਉਹਦੀ ਰੋਟੀ ਵੀ ਹਟ ਗਈ, ਉਹਦਾ ਘਰ ਵੀ ਹਟ ਗਿਆ, ਸਰਕਾਰ ਕੀ ਦੇ ਦੂਗੀ?
ਇਹ ਜਿਹੜੀ ਜ਼ਮੀਨ ਇਸ ਟਾਈਮ ਹੜ ਚੁੱਕੀ ਹੈ, ਇੱਥੇ ਰੇਤਾ ਰੇਤਾ ਰਹਿਣਾ, ਕੱਲ ਨੂੰ ਕਿਤੇ ਇਹ ਨਾ ਹੋ ਜਾਵੇ ਰੇਤਾ ਚਕਾਉਣ ਵਾਸਤੇ ਫਿਰ ਜਿਹੜੀਆਂ ਮਸ਼ੀਨਾਂ ਹੁਣ ਕੰਮ ਕਰਨ ਵਾਸਤੇ ਨਹੀਂ ਆ ਰਹੀਆਂ, ਦੁਬਾਰੇ ਉਹ ਮਸ਼ੀਨਾਂ ਰੇਤਾ ਚੱਕਣ ਵਾਸਤੇ ਭੇਜ ਦੇਣ।
ਵੀਰ ਜੀ ਉਹ ਤਾਂ ਅੱਜ ਦੇ ਇਹ ਇਹ ਮੇਰੀ ਮੇਰੇ ਨਾ ਤੁਸੀਂ ਇਹ ਕੱਟਿਓ ਨਾ, ਜਿਹੜੀ ਮੈਂ ਵੀਡੀਓ ਕਰਦਾ ਇਹਨੂੰ ਸੰਭਾਲ ਕੇ ਰੱਖਿਓ।
ਇਹ ਹੋ ਸਕਦਾ ਹਾਲਾਤ ਕਿ ਨਹੀਂ?
ਇਹ ਤੁਸੀਂ ਪਾਣੀ ਉਤਰਨ ਦਿਓ, ਤੁਹਾਨੂੰ ਦਿਖਾ ਦਾਂਗੇ ਦਸ ਜਾਂ ਵੀਹ ਦਿਨਾਂ ਬਾਅਦ ਵੀ ਉਹੀ ਹਾਲਾਤ ਹੋਣਗੇ ਦੁਬਾਰਾ ਟਿੱਪਰ ਟਰਾਲੀਆਂ ਵਾਲੇ। ਇਹ ਕੰਮ ਚੱਲਣਾ ਹੀ ਚੱਲਣਾ, ਉਹ ਰੁਕਣਾ ਨਹੀਂ, ਕਿਉਂਕਿ ਰੁਕਦਾ ਉਦੋਂ ਆ ਜਦੋਂ ਸਰਕਾਰ ਡੰਡਾ ਲੈ ਕੇ ਖੜੇ। ਔਰ ਮੇਰੇ ਮੈਂ ਮੇਰੇ ਸਰਪੰਚੀ ਦੇ ਟਾਈਮ ਦੇ ਵਿੱਚ ਸ਼ਹਿਰੋਂ ਖਾਲੀ ਆਈ ਟਰਾਲੀ ਸਸਰਾਲੀ ਕਲੋਨੀ ਤੋਂ ਤੂੜੀ ਦੀ ਟਰਾਲੀ ਸੱਟ ਕੇ ਆਇਆ, ਉਹਦੇ ਤੇ ਪਰਚਾ ਕਰ ਦਿੱਤਾ ਸੀ ਇਹਨਾਂ ਨੇ।
ਠੀਕ ਹੈ।
ਇਹ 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 ਮੇਰੇ ਮੈਂ ਜਿਹੜੇ ਮੈਂ ਨਾਂ ਲੈ ਰਿਹਾ, ਬਕਾਇਦਾ ਇਸੇ ਕਰਕੇ ਲੈਣਾ। ਉਹ ਤੇ ਖਾਲੀ ਪਰਚਾ ਕਰਤਾ ਸੀ ਇਹਨਾਂ ਨੇ।
ਤੇ ਹੁਣ ਲਾਸਟ ਦੇ ਵਿੱਚ ਕੀ ਕਹੋਗੇ?
ਮੈਂ ਲਾਟ ਤੇ ਕਹੀ ਆ ਜੀ ਵੀ ਜੇ ਇਹ ਤਾਂ ਰੱਬ ਆਸਰੇ ਆ ਕੰਮ, ਜੇ ਸਾਡੀ ਰੱਬ ਨੇ ਬਾਹ ਫੜ ਲਈ ਠੀਕ ਆ, ਨਹੀਂ ਮਾਰਤ ਰਹੀ ਆ ਉਹ, ਹੋਰ ਕੋਈ ਹੱਲ ਨਹੀਂ ਹੈ।
ਹੱਥੋਂ ਘੱਟੋ ਘੱਟ ਪੰਦਰਾਂ ਫੁੱਟ ਜ਼ਮੀਨ ਅੰਦਰ ਸੀਗੀ, ਜਿਹੜੀ ਸਾਡੇ ਦੇਖਦਿਆਂ ਦੇਖਦਿਆਂ ਅੰਦਰ ਚਲੀ ਗਈ ਦਰਿਆ ਦੇ। ਨਹੀਂ ਸਾਡੇ ਜੀ ਜਦੋਂ ਕਿ ਮੈਂ ਆਇਆ ਜਦੋਂ ਕਿ ਮੈਂ ਆਇਆ ਪੰਦਰਾਂ ਕੁ ਫੁੱਟ ਅ, ਢਾਹ ਲੱਗਦੀ, ਉਹ ਢਿੱਗਾ ਬਣ ਬਣ ਕੇ ਥੱਲੇ ਡਿੱਗੀਆਂ। ਸੋ ਇਹ ਅੱਜ ਦੀ ਅਪਡੇਟ ਸੀਗੀ। ਸੋ ਅਗਲੀ ਅਪਡੇਟ ਦੇਖਣ ਵਾਸਤੇ ਸਾਡੇ ਪੇਜ ਨੂੰ ਫੋਲੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। Desh Duniya ਚੈਨਲ ਤੋਂ ਕਾਬਲ ਸਿੰਘ ਰਾਠੌਰ, ਪਿੰਡ ਬੂਥਗੜ੍ਹ ਤੋਂ।